ਉੱਚੀ ਉੱਚੀ ਗੀਤ ਜਾਂ ਸੜਕਾਂ ਤੇ ਨੱਚਣ ਗਾਉਣ ਤੋਂ ਇਲਾਵਾ ਸਾਨੂੰ ਜਿਹੜੀ ਸਕੂਲਿੰਗ ਸਾਡੇ ਨੌਜਵਾਨਾਂ ਦੀ ਹੈ ਜਿਹੜੀ, ਉਹ ਹੋਣੀ ਚਾਹੀਦੀ ਸੀ ਕਿ ਸਾਡੇ ਕੋਲ ਖੇਤੀ ਦਾ ਮਾਡਲ ਕੀ ਹੋਣਾ ਚਾਹੀਦਾ। ਜੇ ਇੱਕ ਬੰਦਾ ਫੋਰਡ ਟਰੈਕਟਰ ਲਿਆ ਆ ਤਾਂ ਗੁਆਂਢੀ ਇਹ ਸਮਝਦਾ ਵੀ ਫਲਾਣਾ ਫੋਰਡ ਲਿਆ ਤੇ ਮੈਂ ਉਨਾਹਠ ਗਿਆਰਾਂ ਲੈ ਕੇ ਆਉਣਾ। ਪਰ ਸਾਡੇ ਨੌਜਵਾਨਾਂ ਨੂੰ ਕੌਣ ਦੱਸੇ? ਹੋ ਸਕਦਾ ਵੀ ਇੱਕ ਮਤਲਬ ਪਿੰਡ ਦੀ ਜਿਹੜਾ ਟੋਟਲ ਰਕਬਾ ਹੈਗਾ ਉਸ ਨੂੰ ਪੰਜ ਟਰੈਕਟਰਾਂ ਦੀ ਲੋੜ ਹੀ ਹੋਵੇ, ਪਰ ਉਸ ਪਿੰਡ ਦੇ ਵਿੱਚ ਖੜਾ ਚਾਰ ਸੌ ਟਰੈਕਟਰ, ਵੱਧ ਟਰੈਕਟਰ ਖੜੇ ਨੇ, ਉਹਦਾ ਬੋਝ ਕਿੰਨਾ ਤੇ ਪੈ ਰਿਹਾ? ਕਿਸਾਨ ਹੈ ਜਿਹੜਾ ਉਹ ਝੋਲਾ ਭਰ ਕੇ ਮੰਡੀ ਵੇਚਣ ਜਾਂਦਾ ਸੀ, ਹੁਣ ਅਸੀਂ ਝੋਲਾ ਖਾਲੀ ਲੈ ਕੇ ਜਾਂਦੇ ਹਾਂ ਘਰੋਂ ਤੇ ਮੰਡੀਓਂ ਭਰ ਕੇ ਲੈ ਕੇ ਆਉਂਦੇ ਹਾਂ। ਸਾਨੂੰ ਸਾਂਝੀ, ਸਹਿਯੋਗੀ ਤੇ ਲਾਹੇਵੰਦ ਖੇਤੀ ਵਾਲਾ ਮਾਡਲ ਚਾਹੀਦਾ। ਕਿਹੜੀ ਸਾਂਝੀ ਖੇਤੀ ਹੋਵੇ, ਕਿਸ ਤਰ੍ਹਾਂ ਉਹ ਲਾਹੇਵੰਦ ਹੋਵੇ, ਤਾਂ ਕਿਹੜਾ ਉਹ ਮਾਡਲ ਹੋਵੇ। ਬਹੁਤ ਵੱਡਾ ਮੌਕਾ ਸੀ ਪੰਜਾਬ ਦੀ ਕਿਸਾਨੀ ਕੋਲ ਕਿ ਲਾਹੇਵੰਦ ਖੇਤੀ ਵਾਲੇ ਮਾਡਲ ਤੇ ਚਰਚਾ ਤੋਰਦੇ ਅੱਗੇ ਤੇ ਸਰਕਾਰਾਂ ਨੂੰ ਇਸ ਦਬਾਅ 'ਚ ਲੈ ਕੇ ਆਉਂਦੇ ਕਿ ਸਾਨੂੰ ਆਹ ਮਾਡਲ ਚਾਹੀਦਾ, ਨਹੀਂ ਤਾਂ ਇਹ ਜਿਹੜੀ ਹੁਣ ਮਾਡਲ ਵਾਲੀ ਖੇਤੀ ਹੈ ਉਹ ਕਾਰਪੋਰੇਟ ਦੇ ਪੱਖ 'ਚ ਭੁਗਤਦੀ ਹੈ। ਅੱਜ ਜਦੋਂ ਤੁਸੀਂ ਕਿਸੇ ਵੀ ਕਿਸਾਨ ਨਾਲ ਗੱਲ ਕਰੋ ਨਾ, ਉਹਦਾ ਮਨ ਟੁੱਟਿਆ ਤੇ ਥੱਕਿਆ ਮਹਿਸੂਸ ਹੁੰਦਾ। ਉਹਨੂੰ ਇਹ ਲੱਗਦਾ ਕਿ ਹਰ ਇੱਕ ਬੰਦਾ ਕਹਿੰਦਾ ਖੇਤੀ ਤੋਂ ਬਚਦਾ ਨਹੀਂ ਕੁਛ।
ਨਾ ਹਨੇਰਾ ਜਿਹਾ ਨਜ਼ਰ ਆਉਂਦਾ, ਕਿਉਂਕਿ ਢਾਈ ਏਕੜ ਵਾਲੇ ਕਿਸਾਨਾਂ ਦੀ ਜਾਂ ਉਸ ਤੋਂ ਵੀ ਘੱਟ ਕਈ ਤਾਂ ਉਹ ਨੇ ਜਿਹੜੇ ਬੇਜ਼ਮੀਨੇ ਆ, ਠੇਕੇ ਤੇ ਮਾੜੀ ਮੋਟੀ ਖੇਤੀ ਕਰਦੇ ਆ। ਉਹਨਾਂ ਨੂੰ ਹਨੇਰਾ ਸਾਰੇ ਪਾਸੇ ਦਿਖਦਾ ਯਾਰ, ਜੇ ਕਰਜ਼ੇ ਤੇ ਲੈ ਕੇ ਅੱਗੇ ਠੇਕੇ ਤੇ ਵੀ ਕਰ ਲਈ, ਹੋਰ ਕਰਜ਼ਾ ਚੜ ਜਾਣਾ।
ਉਹਦਾ ਵੱਡਾ ਕਾਰਨ ਸੰਦੀਪ ਵੀਰੇ ਇਹੀ ਹੈਗਾ ਕਿ ਅੱਜ ਲਾਗਤੀ ਖਰਚੇ ਸਾਡੇ ਅਸਮਾਨ ਨੂੰ ਛੂਹ ਰਹੇ ਆ। ਅਸੀਂ ਲਾਗਤੀ ਖਰਚਿਆਂ 'ਚ ਬਹੁਤ ਉੱਪਰ ਹੈਗੇ ਆ।
ਹੋਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਖੇਤਾਂ 'ਚ ਉਗਾਈਆਂ ਜਾ ਸਕਦੀਆਂ, ਉਹ ਸਾਰਾ ਕੁਝ ਹੀ ਮੰਡੀਆਂ 'ਚ ਆਉਣ ਲੱਗ ਗਿਆ।
ਵੀਰੇ ਸੰਦੀਪ, ਇਹ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਅੱਜ ਜੇ ਅੱਗੇ ਇਹ ਹੁੰਦਾ ਸੀ ਕਿ ਵੀ ਇੱਕ ਬੰਦਾ ਬੀਜ ਸੰਭਾਲ ਰੱਖਦੇ ਹੁੰਦੇ ਸੀ, ਅੱਜ ਕਿਸੇ ਪਿੰਡ 'ਚ ਇਸ ਤਰ੍ਹਾਂ ਦਾ ਬੀਜ ਸੰਭਾਲਣ ਵਾਲਾ ਕਿਸਾਨ ਨਹੀਂ ਬਚਿਆ ਹੈਗਾ। ਸਾਰੇ ਦੇ ਸਾਰਾ ਜਿਹੜਾ ਬੀਜ ਹੈਗਾ ਉਹ ਟੋਟਲ ਬਾਜ਼ਾਰ ਤੇ ਨਿਰਭਰ ਹੋ ਗਏ ਅਸੀਂ। ਜੇ ਮੰਨ ਲਾ ਕੱਦੂਆਂ ਦਾ ਵੀ ਬੀਜ ਲੈ ਕੇ ਆਉਣਾ ਤਾਂ ਅਸੀਂ ਬਾਜ਼ਾਰ ਚੋਂ ਲੈ ਕੇ ਆਉਂਦੇ ਆ, ਭਾਵੇਂ ਪੰਜ ਵੀ ਲੈ ਕੇ ਆਉਣੇ ਹੋਣ। ਜਾਂ ਅੱਗੇ ਤਾਂ ਕੀ ਹੁੰਦਾ ਸੀ, ਸਰੋਂ ਵੀ ਅਸੀਂ ਕੱਢਦੇ ਸੀ, ਮੁੱਠੀ ਆਪਦੇ ਘਰੇ ਹੀ ਰੱਖ ਲੈਂਦੇ ਸੀ। ਵੀ ਅੱਜ ਪਿੰਡ ਦੇ ਵਿੱਚ ਕਿਤੇ ਵੀ ਬੀਜ ਬੈਂਕ ਨਹੀਂ ਹੈਗਾ। ਚਿੱਟੀ ਮੱਖੀ ਆਈ, ਤਬਾਹ ਕਰਤਾ ਨਾ ਸਾਰਾ ਕੁਝ। ਹੁਣ ਰਹਿੰਦੀ ਖੁੰਦੀ ਗੁਲਾਬੀ ਸੁੰਡੀ ਨੇ ਜਿਹੜੀ ਹੈਗੀ ਆ ਉਹਦਾ ਕਸਰ ਹੈ ਜਿਹੜੀ ਪੂਰੀ ਕਰਤੀ। ਕਿਉਂ? ਕਿਉਂਕਿ ਸਾਰੇ ਦਾ ਸਾਰਾ ਬੀਜ ਆ ਜਿਹੜਾ ਬਹੁਤ ਕਮ ਹੀ ਕੰਪਨੀਆਂ ਦੇ ਹੱਥ 'ਚ ਹੈ। ਉਹ ਬੀਜ ਨਾਲ ਛੇੜਛਾੜ ਵੀ ਕਰਦੇ ਆ ਆਪਣੇ ਤਰੀਕੇ ਨਾਲ ਆਪਦੇ ਮੁਨਾਫੇ ਵੱਡੇ ਕਰਨ ਵਾਸਤੇ। ਪਹਿਲਾਂ ਉਹਨਾਂ ਦੇ ਬੀਜ ਦੇ ਕੇ ਲੁੱਟ ਲਿਆ, ਮਗਰੋਂ ਉਹਨਾਂ ਨੇ ਪੈਸਟੀਸਾਈਡ ਵੀ ਉਹਨਾਂ ਕੰਪਨੀਆਂ ਦੀ ਹੈ। ਟਰੈਕਟਰਾਂ ਦੀ ਖਰਚ ਘਟੇ ਜਾਂ ਸੰਦਾਂ ਦਾ ਖਰਚ ਘਟੇ। ਆਮ ਤੌਰ ਤੇ ਪਿੰਡਾਂ ਦੇ ਵਿੱਚ ਰੀਸ ਨੂੰ ਘੜੀਸ ਜ਼ਿਆਦਾ ਹੈਗੀ ਹੈ। ਕਿੰਨੇ ਕਿੰਨੇ ਹਾਰਸ ਪਾਵਰ ਉਹਦੇ ਕੋਲੇ ਖੇਤੀ ਚਾਰ ਕਿੱਲੇ ਹੈ, ਉਹਨੇ ਟਰੈਕਟਰ ਲਿਆਂਦਾ ਪੰਜਾਹ ਤੋਂ ਸੱਠ ਹਾਰਸ ਪਾਵਰ ਦਾ।
ਪੰਜਾਬ ਦੇ ਖੇਤਾਂ ਦੀ ਇਹ ਤਸਵੀਰ ਜਿਹੜੀ ਆਪਣੇ ਆਪ 'ਚ ਬਿਆਨ ਕਰ ਰਹੀ ਹੈ, ਇਸ ਨੂੰ ਦੱਸਣ ਦੀ ਲੋੜ ਨਹੀਂ ਕਿ ਨਿਸ਼ਾਨੀ ਕਿਹੜੀ ਦੀ ਚੀਜ਼ ਦੀ ਹੈ, ਕਿੱਥੋਂ ਦੀ ਹੈ, ਕਿਵੇਂ ਹੈ ਤੇ ਖੇਤਾਂ ਤੱਕ ਕਿਵੇਂ ਪੁੱਜੀ।
ਅੱਜ ਅਸੀਂ ਮਾਲਵੇ ਦੀ ਧਰਤੀ ਤੇ ਖੜੇ ਆ ਤੇ ਕਿਸਾਨੀ ਅੰਦੋਲਨ ਜਿਹੜਾ ਲੰਮੇ ਸਮੇਂ ਤੋਂ ਚੱਲਦਾ ਆਇਆ ਤੇ ਉਸ ਦੇ ਵਿੱਚੋਂ ਜਿਹੜੇ ਉਹ ਕਿਸਾਨ ਜਿਨ੍ਹਾਂ ਨੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਅੰਦੋਲਨ ਨੂੰ ਜਿੱਤਿਆ, ਪ੍ਰਾਪਤੀਆਂ ਕੀਤੀਆਂ, ਤੇ ਸਾਡੇ ਨਾਲ ਇੱਕ ਸਫਲ ਕਿਸਾਨ ਪੰਜਾਬ ਦੇ ਜਿਨ੍ਹਾਂ ਨੂੰ ਮੁਹਾਰਤ ਹਾਸਲ ਹੈ, ਕਿਉਂਕਿ ਖੇਤਾਂ 'ਚ ਜੰਮੇ ਨੇ ਤੇ ਖੇਤਾਂ ਦੇ ਵਿੱਚ ਵੱਡੇ ਹੋ ਕੇ ਬਹੁਤ ਵੱਡੀਆਂ ਮੱਲਾਂ ਮਾਰ ਚੁੱਕੇ ਹੈ। ਮੱਖੀ ਪਾਲਕ ਦੇ ਧੰਦੇ ਦੇ ਤੌਰ ਤੇ ਵੀ ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਔਰ ਸਫਲ ਕਿਸਾਨ ਅਸੀਂ ਕਿਉਂ ਕਹਿ ਰਹੇ ਹਾਂ? ਔਰ ਖੇਤੀ ਭਾਵੇਂ ਓਵਰਆਲ ਡੁੱਬੀ ਹੋਈ ਹੈ, ਕਿਸਾਨ ਡੁੱਬਿਆ ਹੋਇਆ ਕਰਜ਼ੇ ਦੇ ਵਿੱਚ, ਉਸ ਨੂੰ ਬਾਹਰ ਕਿਵੇਂ ਕੱਢਣਾ ਹੈ, ਖੇਤੀ ਮਾਡਲ ਕੀ ਹੋਵੇ, ਇਹ ਸਾਰੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਬਾਈ ਜਗਤਾਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਤੁਹਾਡਾ।
ਜਿਵੇਂ ਮੈਂ ਸ਼ੁਰੂਆਤ ਕੀਤੀ ਹੈ ਕਿ ਜਿਹੜੀ ਇਹ ਅਸੀਂ ਜਗ੍ਹਾ ਦੇ ਉੱਤੇ ਖੜੇ ਹਾਂ, ਬੇਸ਼ੱਕ ਇਹ ਉੱਥੇ ਹੈ ਜਿੱਥੋਂ ਅਸੀਂ ਅੰਨ ਉਗਾਉਂਦੇ ਹਾਂ, ਸਾਰਿਆਂ ਤੱਕ ਵੀ ਪਹੁੰਚਾਉਂਦੇ ਹਾਂ, ਆਪਦੇ ਪਰਿਵਾਰ ਵੀ ਪਾਲਦੇ ਹਾਂ, ਗੁਜ਼ਾਰਾ ਵੀ ਚਲਾਉਂਦੇ ਹਾਂ, ਪਰ ਅਸੀਂ ਖੇਤੀ ਅੰਦੋਲਨ ਦੇ ਵਿੱਚ ਜਿੱਥੋਂ ਅਸੀਂ ਇੱਥੋਂ ਇੱਥੋਂ ਉੱਠ ਕੇ ਗਏ, ਉੱਥੇ ਪ੍ਰਾਪਤੀਆਂ ਕੀਤੀਆਂ, ਇੱਥੇ ਆ ਕੇ ਖੇਤਾਂ ਦੇ ਵਿੱਚ ਜਿਹੜੀ ਕਿਰਤ ਕਰਨੀ ਉਹ ਤਾਂ ਨਾਲ ਨਾਲ ਚੱਲਦਾ, ਪਰ ਇਸ ਨੂੰ ਸਫਲ ਕਿਵੇਂ ਹੋਈਏ, ਇਹਦੇ ਵਿੱਚ ਅਸੀਂ ਹੋਰ ਕਿਵੇਂ ਅੱਗੇ ਵਧੀਏ, ਇਹ ਬੜੇ ਸਵਾਲ ਰੜਕਦੇ ਰਹਿੰਦੇ ਆ ਮਨ 'ਚ, ਕਿਉਂਕਿ ਬਹੁਤੇ ਜਿਹੜੇ ਆ ਮੇਰੇ ਵਰਗੇ, ਖਾਸ ਕਰਕੇ ਨਵੀਂ ਪੀੜ੍ਹੀ ਜਿਹੜੀ ਆ ਰਹੀ ਹੈ, ਉਹ ਖੇਤੀ ਵੱਲੋਂ ਪਾਸਾ ਵੱਟ ਕੇ, ਉਹਨੂੰ ਪਿੱਠ ਦਿਖਾ ਕੇ ਜਾਂ ਤਾਂ ਵਿਦੇਸ਼ਾਂ ਨੂੰ ਹੈ ਜਾਂ ਫਿਰ ਸ਼ਹਿਰਾਂ 'ਚ ਵਸਦੀ ਜਾ ਰਹੀ ਹੈ।
ਬਿਲਕੁਲ। ਬਿਲਕੁਲ ਸੰਦੀਪ ਵੀਰੇ, ਸਭ ਤੋਂ ਇਹ ਅਹਿਮ ਸਵਾਲ ਹੈ ਅੱਜ ਦੇ ਸਮੇਂ ਦਾ ਮੈਨੂੰ ਲੱਗਦਾ। ਤੁਸੀਂ ਪਹਿਲਾਂ ਆਪਣੇ ਸੰਬੋਧਨ 'ਚ ਬੋਲਦਿਆਂ ਕਿਹਾ ਕਿ ਮੈਂ ਸਫਲ ਕਿਸਾਨ ਹਾਂ। ਮੈਨੂੰ ਲੱਗਦੀ ਹੈ ਮੈਂ ਵੀ ਸਫਲ ਹੋਣ ਵਾਸਤੇ ਜਦੋਜਹਿਦ ਕਰ ਰਿਹਾ, ਕਿਉਂਕਿ ਇਸ ਧਰਤੀ ਦੇ ਉੱਤੇ ਅੱਜ ਹਰ ਕਿਸਾਨ ਇੱਕ ਵੱਡੀ ਜਦੋਜਹਿਦ ਕਰ ਰਿਹਾ, ਬਹੁਤ ਸੰਘਰਸ਼ ਲੜ ਰਿਹਾ, ਹਨਾ। ਪਰ ਹਾਂ, ਇਹ ਸੱਚ ਹੈ ਕਿ ਸਾਨੂੰ ਮਤਲਬ ਖੇਤੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹ ਮਾਡਲ ਕੀ ਹੋਣਾ ਚਾਹੀਦਾ, ਇਹਦੇ ਲਈ ਅਸੀਂ ਮਤਲਬ ਕੀ ਹਨੇਰੇ 'ਚ ਤਾਂ ਨਹੀਂ ਹੱਥ ਪੈਰ ਮਾਰ ਰਹੇ, ਇਹਦੇ ਤੇ ਗੱਲਬਾਤ ਹੋਣੀ ਬਹੁਤ ਲਾਜ਼ਮੀ ਹੁੰਦੀ ਹੈ। ਤਾਂ ਬਿਲਕੁਲ ਸੱਚ ਹੈ ਕਿ ਕਿਸਾਨ ਅੰਦੋਲਨ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ। ਸਭ ਤੋਂ ਪਹਿਲਾਂ ਜਿਹੜੀ ਗੱਲ ਦਿੱਤੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਬੋਲਣ ਦਾ ਹੁਨਰ ਹੈ ਜਿਹੜਾ ਉਹ ਕਿਸਾਨ ਅੰਦੋਲਨ ਨੇ ਦਿੱਤਾ, ਕਿ ਅੱਜ ਜਿਹੜੀਆਂ ਚੀਜ਼ਾਂ ਸਾਡੇ ਬੱਚੇ ਨੌਜਵਾਨ ਕਿਸਾਨ ਨਹੀਂ ਜਾਣਦੇ ਸੀ, ਉਹ ਵੀ ਉਹਨਾਂ ਦੇ ਦਿਮਾਗਾਂ ਦਾ ਹਿੱਸਾ ਬਣੀਆਂ। ਤਾਂ ਇਹ ਕਿਸਾਨ ਅੰਦੋਲਨ ਦੀ ਹੀ ਪ੍ਰਾਪਤੀ ਸੀ ਕਿ ਅਸੀਂ ਮਤਲਬ ਐਡੀ ਵੱਡੀ ਨਾਬਰ ਸਰਕਾਰ ਨੂੰ ਵੀ ਝੁਕਣ ਲਈ ਮਜਬੂਰ ਕੀਤਾ ਕਿ ਇੱਕ ਲੱਗਦਾ ਸੀ, ਕਿਉਂਕਿ ਆਪਾਂ ਆਮ ਜਾਣਦੇ ਹਾਂ ਕਿ ਜਿਹੜੀ ਸੋਚ ਹੈ ਉਹ ਹਾਲਤਾਂ ਚੋਂ ਪੈਦਾ ਹੁੰਦੀ ਹੈ। ਤਾਂ ਇੱਕ ਉਹ ਹਾਲਾਤ ਬਣ ਗਏ ਸੀ ਪੰਜਾਬ ਦੇ ਜਦੋਂ ਕਿਸਾਨ ਅੰਦੋਲਨ ਲੜਿਆ ਜਾ ਰਿਹਾ ਸੀ ਕਿ ਪੰਜਾਬ ਦਾ ਕੋਈ ਐਸਾ ਗਾਇਕ ਨਹੀਂ ਸੀ, ਕੋਈ ਐਸਾ ਕਵੀ ਨਹੀਂ ਸੀ ਜਿਹਨੇ ਕਲਮ ਨਾ ਵਾਹੀ ਹੋਵੇ ਕਿਸਾਨੀ ਦੇ ਵਾਸਤੇ, ਕੋਈ ਐਸਾ ਪੱਤਰਕਾਰ ਨਹੀਂ ਸੀ ਜਿਹਨੇ ਕਿਸਾਨੀ ਤੇ ਲਿਖਿਆ ਨਾ ਹੋਵੇ। ਤਾਂ ਮਤਲਬ ਇਹ ਸੀ ਇੱਕ ਮਾਹੌਲ ਸਿਰਜ ਕੇ ਦਿੱਤਾ ਹੋਇਆ ਸੀ। ਪਰ ਉਹਦੇ ਵਿੱਚੋਂ ਵੀ ਮੈਨੂੰ ਇਹ ਲੱਗਦਾ ਕਿ ਜਦੋਂ ਇੱਕ ਸਾਲ ਭਰ ਉਹ ਅੰਦੋਲਨ ਲਗਾਤਾਰ ਚੱਲਿਆ, ਸਾਲ ਤੋਂ ਵੱਧ ਸਮਾਂ ਚੱਲਿਆ ਅੰਦੋਲਨ, ਤਾਂ ਉਹਦੇ ਚੋਂ ਇੱਕ ਚੀਜ਼ਾਂ ਮੇਰੇ ਖਿਆਲ 'ਚ ਦੋ ਚੀਜ਼ਾਂ ਮਨਫੀ ਹੋਈਆਂ ਕਿ ਅਸੀਂ ਜਿਹੜੀ ਚੀਜ਼ ਸਾਡੀਆਂ ਕਿਸਾਨ ਧਿਰਾਂ ਨੂੰ ਉੱਥੇ ਬੈਠ ਕੇ ਚਿੰਤਨ ਕਰਨ ਦੀ ਲੋੜ ਸੀ ਤੇ ਤਾਂ ਕਿ ਚਿੰਤਨ ਦੇ ਵਿੱਚੋਂ ਨਵੀਆਂ ਗੱਲਾਂ ਪੈਦਾ ਹੁੰਦੀਆਂ।
ਉੱਥੇ ਕਿਹੜੀ ਤੈਨੂੰ ਕਮੀ ਰੜਕਦੀ ਰਹੀ ਹੈ ਜਿਹੜੀ ਅੱਜ ਵੀ ਤੁਹਾਨੂੰ ਲੱਗਦਾ ਕਿ ਉੱਥੇ ਹੋ ਜਾਂਦੀ ਤੇ ਸ਼ਾਇਦ ਨਤੀਜੇ ਹੋਰ ਹੋਣੇ ਸੀ?
ਮੈਨੂੰ ਲੱਗਦਾ ਕਿ ਮੈਂ ਲਗਾਤਾਰ ਉਸ ਅੰਦੋਲਨ ਨਾਲ ਜੁੜਿਆ ਰਿਹਾ, ਲਗਾਤਾਰ ਆਪਾਂ ਜਾਂਦੇ ਰਹੇ ਹਾਂ। ਅਸੀਂ ਸ਼ਾਇਦ ਵੀ ਵੱਡੇ ਪੱਧਰ ਤੇ ਅਸੀਂ ਉਸ ਅੰਦੋਲਨ ਦੇ ਵਿੱਚ ਜਿਹੜਾ ਵੰਡ ਕੇ ਆਏ ਸੀ।
ਬਿਲਕੁਲ।
ਤਾਂ ਮੈਨੂੰ ਇਹ ਲੱਗਦਾ ਕਿ ਉੱਥੇ ਅਸੀਂ ਉੱਚੀ ਉੱਚੀ ਗੀਤ ਜਾਂ ਸੜਕਾਂ 'ਤੇ ਨੱਚਣ ਗਾਉਣ ਤੋਂ ਇਲਾਵਾ ਸਾਨੂੰ ਜਿਹੜੀ ਸਕੂਲਿੰਗ ਸਾਡੇ ਨੌਜਵਾਨਾਂ ਦੀ ਹੈ ਜਿਹੜੀ ਉਹ ਹੋਣੀ ਚਾਹੀਦੀ ਸੀ ਕਿ ਸਾਡੇ ਕੋਲ ਖੇਤੀ ਦਾ ਮਾਡਲ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਖੇਤੀ ਹੋਣੀ ਚਾਹੀਦੀ ਹੈ। ਹਾਲਾਂਕਿ ਇੱਕ ਚੀਜ਼ ਬਹੁਤ ਉੱਭਰ ਕੇ ਨਿਕਲੀ, ਉਹ ਅੰਦੋਲਨ ਦਾ ਹੀ ਰੂਪ ਸੀ ਕਿ ਸਾਨੂੰ ਸਾਂਝੀ ਸਹਿਯੋਗੀ ਤੇ ਲਾਹੇਵੰਦ ਖੇਤੀ ਵਾਲਾ ਮਾਡਲ ਚਾਹੀਦਾ। ਕਿਹੜੀ ਸਾਂਝੀ ਖੇਤੀ ਹੋਵੇ, ਕਿਸ ਤਰ੍ਹਾਂ ਉਹ ਲਾਹੇਵੰਦ ਹੋਵੇ, ਤਾਂ ਕਿਹੜਾ ਉਹ ਮਾਡਲ ਹੋਵੇ, ਇਹ ਆਮ ਲੋਕ ਚੇਤਿਆਂ ਦਾ ਹਿੱਸਾ ਨਹੀਂ ਬਣ ਸਕੀ ਗੱਲ। ਮੈਨੂੰ ਲੱਗਦਾ ਇੱਕ ਬਹੁਤ ਵੱਡਾ ਮੌਕਾ ਸੀ ਪੰਜਾਬ ਦੀ ਕਿਸਾਨੀ ਕੋਲ, ਪੰਜਾਬ ਦੀਆਂ ਕਿਸਾਨ ਧਿਰਾਂ ਕੋਲ ਕਿ ਉਹ ਉਸ ਮਤਲਬ ਸਾਂਝੀ ਸਹਿਯੋਗੀ ਤੇ ਲਾਹੇਵੰਦ ਖੇਤੀ ਵਾਲੇ ਮਾਡਲ ਤੇ ਚਰਚਾ ਤੋਰਦੇ ਅੱਗੇ ਤੇ ਸਰਕਾਰਾਂ ਨੂੰ ਇਸ ਦਬਾਅ 'ਚ ਲੈ ਕੇ ਆਉਂਦੇ ਕਿ ਸਾਨੂੰ ਆਹ ਮਾਡਲ ਚਾਹੀਦਾ ਤਾਂ ਸਾਡੀ ਕਿਸਾਨੀ ਹੈ ਜਿਹੜੀ ਉਹ ਬਚ ਸਕਣੀ ਹੈ, ਨਹੀਂ ਤਾਂ ਇਹ ਜਿਹੜੀ ਹੁਣ ਮਾਡਲ ਵਾਲੀ ਖੇਤੀ ਹੈ ਉਹ ਕਾਰਪੋਰੇਟ ਦੇ ਪੱਖ 'ਚ ਭੁਗਤਦੀ ਹੈ। ਅੱਜ ਜਦੋਂ ਤੁਸੀਂ ਕਿਸੇ ਵੀ ਕਿਸਾਨ ਨਾਲ ਗੱਲ ਕਰੋ ਨਾ, ਉਹਦਾ ਮਨ ਟੁੱਟਿਆ ਤੇ ਥੱਕਿਆ ਮਹਿਸੂਸ ਹੁੰਦਾ। ਤੁਹਾਨੂੰ ਇਹ ਲੱਗਦਾ ਕਿ ਹਰ ਇੱਕ ਬੰਦਾ ਕਹਿੰਦਾ ਖੇਤੀ ਤੋਂ ਬਚਦਾ ਨਹੀਂ ਕੁਛ, ਖੇਤੀ ਚੋਂ ਬਚਦਾ ਨਹੀਂ ਕੁਛ।
ਸਾਰੇ ਪਾਸੇ ਸਾਰੇ ਪਾਸੇ ਨਾ ਹਨੇਰਾ ਜਿਹਾ ਨਜ਼ਰ ਆਉਂਦਾ, ਕਿਉਂਕਿ ਢਾਈ ਏਕੜ ਵਾਲੇ ਕਿਸਾਨਾਂ ਦੀ ਜਾਂ ਉਸ ਤੋਂ ਵੀ ਘੱਟ ਕਈ ਤਾਂ ਉਹ ਨੇ ਜਿਹੜੇ ਬੇਜ਼ਮੀਨੇ ਆ, ਠੇਕੇ ਤੇ ਮਾੜੀ ਮੋਟੀ ਖੇਤੀ ਕਰਦੇ ਆ, ਉਹਨਾਂ ਨੂੰ ਹਨੇਰਾ ਸਾਰੇ ਪਾਸੇ ਦਿਖਦਾ ਯਾਰ ਜੇ ਕਰਜ਼ੇ ਤੇ ਲੈ ਕੇ ਅੱਗੇ ਠੇਕੇ ਤੇ ਵੀ ਕਰ ਲਈ ਹੋਰ ਕਰਜ਼ਾ ਚੜ੍ਹ ਜਾਣਾ।
ਤਾਂ ਉਹਦਾ ਵੱਡਾ ਕਾਰਨ ਸੰਦੀਪ ਵੀਰੇ ਇਹੀ ਹੈਗਾ ਕਿ ਅੱਜ ਲਾਗਤੀ ਖਰਚੇ ਸਾਡੇ ਅਸਮਾਨ ਨੂੰ ਛੂਹ ਰਹੇ ਆ, ਅਸੀਂ ਲਾਗਤੀ ਖਰਚਿਆਂ 'ਚ ਬਹੁਤ ਉੱਪਰ ਹੈਗੇ ਆ, ਤਾਂ ਪਰ ਉਹਨਾਂ ਦੀ ਜਿਹੜੀ ਆਮਦਨ ਦਾ ਸਾਧਨ ਹੈਗਾ, ਆਮਦਨ ਦੇ ਜਿਹੜੇ ਸਰੋਤ ਹੈਗੇ ਨੇ ਉਹ ਘੱਟ ਭੋਏ ਕਰਕੇ ਸੀਮਿਤ ਪੱਧਰ ਦੇ ਹੈ, ਹਨਾ। ਤਾਂ ਉਹਦੇ ਨਾਲ ਕੀ ਹੈਗਾ ਵੀ ਜਦੋਂ ਮੰਨ ਲਾ ਵੀ ਅੱਜ ਲੋੜ ਕਿਸ ਚੀਜ਼ ਦੀ ਹੈਗੀ ਆ, ਉਹ ਸਾਨੂੰ ਵਿਚਾਰਨਾ ਚਾਹੀਦਾ ਸੀ, ਉਹ ਚਿਤਵਣਾ ਚਾਹੀਦਾ ਸੀ, ਉਸ ਗੱਲ ਤੇ ਪਹਿਰਾ ਦੇਣ ਦੀ ਲੋੜ ਸੀ।
ਜੀ, ਜਿੱਥੇ ਤੱਕ ਅਸੀਂ ਇਹ ਗੱਲਾਂ ਕਰ ਰਹੇ ਹਾਂ, ਤੁਹਾਨੂੰ ਲੱਗਦਾ ਕਿ ਕਿਸਾਨੀ ਜਥੇਬੰਦੀਆਂ ਨੇ, ਜਿਹੜੀਆਂ ਕਿਸਾਨ ਧਿਰਾਂ ਨੇ, ਉਹਨਾਂ ਦੀ ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ ਜਾਗਰੂਕਤਾ ਫੈਲਾਉਣ ਦੀ, ਪਰ ਬਹੁਤੀ ਵਾਰੀ ਇਹ ਹੁੰਦਾ ਕਿ ਜਿਹੜੇ ਪਾਰਲੀਮੈਂਟ ਪਹੁੰਚ ਜਾਂਦੇ ਆ ਪੌੜੀਆਂ ਚੜ੍ਹ ਕੇ ਜਾਂ ਵਿਧਾਨ ਸਭਾਵਾਂ ਤੱਕ ਪਹੁੰਚ ਜਾਂਦੇ ਆ, ਚਾਹੇ ਉਹ ਖੇਤੀ ਨਾਲ ਸੰਬੰਧ ਰੱਖਦੇ ਹੋਣ, ਉੱਥੇ ਜਾ ਕੇ ਉਹ ਭੁੱਲਣ ਭਟਕਣ 'ਚ ਪੈ ਜਾਂਦੇ ਆ ਜਾਂ ਉਹਨਾਂ ਨੂੰ ਜਾਣਦੇ ਹੀ ਨਹੀਂ, ਅਣਗੌਲਿਆਂ ਹੀ ਕਰ ਦਿੰਦੇ ਆ ਕਿਸਾਨੀ ਨੂੰ।
ਬਿਲਕੁਲ ਵੀਰੇ, ਇਹ ਗੱਲ ਹੈਗੀ ਆ। ਹਾਲਾਂਕਿ ਸਾਡੇ ਬਹੁਤ ਸਾਰੇ ਕਿਸਾਨ ਆਗੂ ਡਬਲਯੂ ਐਫ ਐਮ ਜਾਂ ਮਤਲਬ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਨੀਤੀਆਂ ਬਾਰੇ ਜਾਣਦੇ ਆ, ਜਾਂ ਜਿਹੜੀ ਖੇਤੀ ਵਪਾਰ ਨੀਤੀ ਹੈ ਸਰਕਾਰਾਂ ਦੀ ਉਹ ਕਿੱਥੋਂ ਲਾਗੂ ਹੁੰਦੀ ਹੈ, ਕਿੱਥੇ ਜਾ ਕੇ ਟਿਕਦੀ ਹੈ, ਉਹਦੇ ਬਾਰੇ ਜਾਣਦੇ ਆ, ਪਰ ਸਾਡੇ ਨੌਜਵਾਨਾਂ ਨੂੰ ਕੌਣ ਦੱਸੇ?
ਜੀ
ਸਮੱਸਿਆ ਤਾਂ ਇਹ ਹੈ, ਮਤਲਬ ਇਹ ਇੱਥੇ ਖੜੀ ਹੈ ਗੱਲ। ਅੱਜ ਜਦੋਂ ਇੱਕ ਅਸੀਂ ਮਤਲਬ ਜਿਹੜਾ ਮਾਡਲ ਸਾਡੀ ਭਾਈਚਾਰਕ ਸਾਂਝ ਨੂੰ ਤੋੜ ਰਿਹਾ ਲਗਾਤਾਰ, ਕਿਉਂਕਿ ਜੇ ਇੱਕ ਬੰਦਾ ਫੋਰਡ ਟਰੈਕਟਰ ਲਿਆ ਆ ਤਾਂ ਗੁਆਂਢੀ ਇਹ ਸਮਝਦਾ ਵੀ ਫਲਾਣਾ ਫੋਰਡ ਲਿਆ ਤੇ ਮੈਂ ਉਨਾਹਠ ਗਿਆਰਾਂ ਲੈ ਕੇ ਆਉਣਾ, ਜਾਂ ਮਤਲਬ ਉਦੋਂ ਵੱਡਾ ਜਾਂ ਉਦੋਂ ਜ਼ਿਆਦਾ ਹਾਰਸ ਪਾਵਰ ਦਾ ਆਉਣਾ, ਜਦ ਕਿ ਇੱਕ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਕਿ ਟਰੈਕਟਰ ਹੈ ਜਿਹੜਾ ਤੁਹਾਡਾ ਵੀ ਕਿੰਨੀ ਖੇਤੀ ਵਾਸਤੇ ਕਿੰਨਾ ਟਰੈਕਟਰ ਚਾਹੀਦਾ। ਹੋ ਸਕਦਾ ਵੀ ਇੱਕ ਮਤਲਬ ਪਿੰਡ ਦੀ ਜਿਹੜਾ ਟੋਟਲ ਰਕਬਾ ਹੈਗਾ ਉਸ ਨੂੰ ਪੰਜ ਟਰੈਕਟਰਾਂ ਦੀ ਲੋੜ ਹੀ ਹੋਵੇ, ਪਰ ਉਸ ਪਿੰਡ ਦੇ ਵਿੱਚ ਖੜਾ ਚਾਰ ਸੌ ਟਰੈਕਟਰ, ਤਾਂ ਸਾਨੂੰ ਸੋਚਣਾ ਪਊਗਾ ਨਾ ਜਿਹੜਾ ਮਤਲਬ ਵੱਧ ਟਰੈਕਟਰ ਖੜੇ ਨੇ ਉਹਦਾ ਬੋਝ ਕਿੰਨਾ ਤੇ ਪੈ ਰਿਹਾ, ਮਤਲਬ ਕਿਹੜੀ ਨੀਤੀ ਜਾਂ ਕਿਹੜੀ ਖੇਤੀ ਕਿਹੜੀ ਮਸ਼ੀਨਰੀ ਦੀ ਅਸੀਂ ਗੱਲ ਕਰਦੇ ਹਾਂ, ਹਨਾ। ਤਾਂ ਸਾਂਝੀ ਖੇਤੀ ਜਦੋਂ ਕੋਆਪਰੇਟਿਵ ਖੇਤੀ ਦਾ ਮਾਡਲ ਸਥਾਪਿਤ ਹੋ ਜੇ ਪੰਜਾਬ ਦੇ ਵਿੱਚ, ਤਾਂ ਸੱਚਮੁੱਚ ਭੋਜਨ ਜਿਹੜਾ ਸੱਚਮੁੱਚ ਭੋਜਨ ਚਾਹੀਦਾ ਸਾਨੂੰ, ਹੈਲਦੀ ਫੂਡ ਜਿਹੜਾ ਚਾਹੀਦਾ, ਉਹ ਸਾਡੇ ਖੇਤਾਂ 'ਚੋਂ ਪੈਦਾ ਹੋਵੇ। ਸਾਡੇ ਜਿੱਥੇ ਸਾਡੀ ਸਿਹਤ ਵਧੀਆ ਹੋਣੀ ਆ ਉਹਦੇ ਨਾਲ, ਉੱਥੇ ਹੀ ਸਾਡੀ ਜਿਹੜੀ ਆਤਮ ਨਿਰਭਰਤਾ ਹੈ ਜਿਹੜੀ ਪਿੰਡਾਂ ਦੀ, ਉਹ ਸਾਡੇ ਖੇਤਾਂ ਵਾਲੇ ਪਾਸੇ ਨੂੰ ਹੋਊਗੀ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਕਿਸਾਨ ਹੈ ਜਿਹੜਾ ਉਹ ਝੋਲਾ ਭਰ ਕੇ ਮੰਡੀ ਵੇਚਣ ਜਾਂਦਾ ਸੀ। ਹੁਣ ਅਸੀਂ ਝੋਲਾ ਖਾਲੀ ਲੈ ਕੇ ਜਾਂਦੇ ਹਾਂ ਘਰੋਂ ਤੇ ਮੰਡੀਓਂ ਭਰ ਕੇ ਲੈ ਕੇ ਆਉਂਦੇ ਹਾਂ। ਇਹਦਾ ਮਤਲਬ ਅਸੀਂ ਟੋਟਲ ਦਾ ਟੋਟਲ ਚੀਜ਼ ਹੈ ਜਿਹੜੀ ਉਹ ਬਾਜ਼ਾਰ ਤੇ ਨਿਰਭਰ ਹੋ ਗਏ ਆ।
ਇੱਥੋਂ ਤੱਕ ਕਿ ਸਬਜ਼ੀਆਂ ਰੋਜ਼ਾਨਾ ਬਣਦੀਆਂ ਘਰਾਂ ਦੇ ਵਿੱਚ, ਛੋਟੇ-ਮੋਟੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਖੇਤਾਂ 'ਚ ਉਗਾਈਆਂ ਜਾ ਸਕਦੀਆਂ, ਉਹ ਸਾਰਾ ਕੁਝ ਹੀ ਮੰਡੀਆਂ 'ਚ ਆਉਣ ਲੱਗ ਗਿਆ।
ਵੀਰੇ ਸੰਦੀਪ, ਇਹ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਅੱਜ ਜੇ ਅੱਗੇ ਹੁੰਦਾ ਸੀ ਕਿ ਵੀ ਇੱਕ ਬੰਦਾ ਬੀਜ ਸੰਭਾਲ ਰੱਖਦੇ ਹੁੰਦੇ ਸੀ, ਅੱਜ ਕਿਸੇ ਪਿੰਡ 'ਚ ਇਸ ਤਰ੍ਹਾਂ ਦਾ ਬੀਜ ਸੰਭਾਲਣ ਵਾਲਾ ਕਿਸਾਨ ਨਹੀਂ ਬਚਿਆ ਹੈਗਾ। ਸਾਰੇ ਦੇ ਸਾਰਾ ਜਿਹੜਾ ਬੀਜ ਹੈਗਾ ਉਹ ਟੋਟਲ ਬਾਜ਼ਾਰ ਤੇ ਨਿਰਭਰ ਹੋ ਗਏ ਅਸੀਂ, ਸਾਰਾ ਬਾਜ਼ਾਰ 'ਚੋਂ ਆਉਂਦਾ। ਜੇ ਮੰਨ ਲਾ ਕੱਦੂਆਂ ਦਾ ਵੀ ਬੀਜ ਲੈ ਕੇ ਆਉਣਾ ਤਾਂ ਅਸੀਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਆ, ਭਾਵੇਂ ਪੰਜ ਵੀ ਲੈ ਕੇ ਆਉਣੇ ਹੋਣ। ਜਾਂ ਅੱਗੇ ਤਾਂ ਕੀ ਹੁੰਦਾ ਸੀ, ਸਰੋਂ ਵੀ ਅਸੀਂ ਕੱਢਦੇ ਸੀ, ਮੁੱਠੀ ਆਪਦੇ ਘਰੇ ਹੀ ਰੱਖ ਲੈਂਦੇ ਸੀ। ਹੁਣ ਤਾਂ ਅਗਲਿਆਂ ਨੇ ਉਸ ਤੋਂ ਵੀ ਅਗਲਾ ਸਟੈਪ ਪੁੱਟ ਲਿਆ ਜੀ ਐਮ ਓ ਵਾਲਾ, ਮਤਲਬ ਜੈਨੇਟਿਕਲੀ ਮੋਡੀਫਾਈ ਕ੍ਰੌਪਸ, ਜਿਹੜੀਆਂ ਤੁਹਾਨੂੰ ਚਿੱਤ ਚੇਤਿਆਂ 'ਚ ਵੀ ਹੈ ਨਹੀਂ। ਸਾਡੇ ਇੱਥੇ ਮੈਂ ਇੱਕ ਗੱਲ ਤੁਹਾਡੇ ਇਹਦੇ ਨਾਲ ਜੋੜ ਕੇ ਕਹਿਣਾ ਕਿ ਅਸੀਂ ਠੀਕ ਹੈ, ਮਤਲਬ ਸਾਡੇ ਦਮਗਜ਼ੇ ਮਾਰੇ ਕਿ ਸਾਨੂੰ ਇੱਥੇ ਬੀਟੀ ਮਿਲਣਾ ਚਾਹੀਦਾ, ਕਿਉਂਕਿ ਸਾਨੂੰ ਜਿਵੇਂ ਜੇ ਪਤਾ ਲੱਗਿਆ ਸੀ ਗੁਜਰਾਤ ਤੱਕ ਬਲੈਕ ਕੀਤੀ ਉਹਦੀ ਉਸ ਬੀਜ ਦੀ, ਪਰ ਅਸੀਂ ਨਹੀਂ ਦੇਖਿਆ ਵੀ ਉਹਦਾ ਦੁਖਾਂਤਕ ਪੱਖ ਕਿੱਡਾ ਵੱਡਾ ਹੋਊ ਤੇ ਕਿੰਨਾ ਮਾੜਾ ਹੋਊਗਾ। ਪਰ ਬੀਟੀ ਨੇ ਸਾਨੂੰ ਦਿੱਤਾ ਕੀ? ਕਿਸੇ ਟਾਈਮ ਤੇ ਝੋੜ ਵਰਗੀਆਂ ਕਿਸਮਾਂ ਸਾਡੇ ਦੇਸੀ ਕਿਸਮਾਂ ਹੁੰਦੀਆਂ ਸੀ, ਧਵਲ ਵਰਗੀਆਂ ਹਾਈਬ੍ਰਿਡ ਵੀ ਹੁੰਦੇ ਸੀ। ਅਸੀਂ ਉਹ ਸਾਰਿਆਂ ਚੋਂ ਕੱਢ ਕੇ ਬੀਟੀ ਕਾਟਨ ਤੇ ਲਿਆਏ, ਪਹਿਲਾਂ ਸਿੰਗਲ ਬੀਟੀ, ਫਿਰ ਡਬਲ ਬੀਟੀ। ਹੁਣ ਉਹ ਉਹਦੀ ਗੱਲ ਹੈ। ਹੁਣ ਜਦੋਂ ਡਬਲ ਬੀਟੀ ਦੀ ਗੱਲ ਆਪਾਂ ਕਰਦੇ ਹਾਂ, ਹੁਣ ਪਹਿਲਾਂ ਦੇਖੋ ਜੀਨ ਉਹ ਬੀਜ ਉਹਨਾਂ ਦੇ ਹੱਥ 'ਚ ਆ ਗਿਆ, ਕਿਸਾਨ ਤੋਂ ਗਿਆ। ਅੱਗੇ ਅਸੀਂ ਵੜੇਵੇਂ ਰੱਖਦੇ ਸੀ, ਉਹਨੂੰ ਸਵਾਹ 'ਚ ਮਲ ਲੈਂਦੇ ਸੀ, ਆਪਦੇ ਖੇਤ 'ਚ ਬੀਜ ਦਿੰਦੇ ਸੀ। ਇੱਕ ਖਰਚਾ ਤਾਂ ਸਾਡਾ ਘੱਟ ਸੀ ਨਾ, ਘੱਟੋ ਘੱਟ ਅਸੀਂ ਆਪਦੇ ਹੀ ਵੜੇਵਿਆਂ ਨਾਲ ਨਰਮਾ ਉਗਾ ਲੈਂਦੇ ਸੀ।
ਜਿਹੜੀਆਂ ਗੱਲਾਂ ਅਸੀਂ ਕਰੀ ਜਾਂਦੇ ਹਾਂ, ਤੁਹਾਨੂੰ ਨਹੀਂ ਲੱਗਦਾ ਕਿ ਬਹੁਤੇ ਜਿਹੜੇ ਜਿੰਨੇ ਕਿਸਾਨ ਹੈ ਉਹ ਸਾਰੇ ਇੰਨੇ ਕਮਲੇ ਤਾਂ ਹੁੰਦੇ ਨਹੀਂ, ਸਾਰਿਆਂ ਨੂੰ ਚਾਹੀਦਾ ਕਿ ਫਾਇਦਾ ਹੋਵੇ ਮੈਨੂੰ, ਪਰ ਇਹ ਕਿਤੇ ਨਾ ਕਿਤੇ ਜਿਹੜਾ ਵਿਗਿਆਪਨਾਂ ਵਾਲਾ, ਮਸ਼ਹੂਰੀਆਂ ਵਾਲਾ, ਉਹਨਾਂ ਨੇ ਵੀ ਤਾਂ ਦਿਮਾਗਾਂ ਦੇ ਉੱਤੇ ਸਟ੍ਰਾਈਕ ਕੀਤੀ ਹੈ ਨਾ, ਕਿਤੇ ਨਾ ਕਿਤੇ ਪਰੋਸਿਆ ਤਾਂ ਗਿਆ ਉਸ ਹਿਸਾਬ ਨਾਲ ਕਿ ਤੁਸੀਂ ਆ ਇੱਧਰ ਆਓ, ਉਹ ਛੱਡੋ ਇੱਧਰ ਆਓ।
ਉਹ ਤਾਂ ਬਿਲਕੁਲ ਸੰਦੀਪ ਵੀਰੇ, ਇਹ ਸਭ ਤੋਂ ਵੱਡੀ ਗੱਲ ਹੈਗੀ ਆ। ਮੈਂ ਉਹੀ ਤਾਂ ਗੱਲ ਕਰ ਰਿਹਾ ਵੀ ਅੱਜ ਪਿੰਡ ਦੇ ਵਿੱਚ ਕਿਤੇ ਵੀ ਬੀਜ ਬੈਂਕ ਨਹੀਂ ਹੈਗਾ, ਠੀਕ ਹੈ ਨਾ? ਅਸੀਂ ਮਤਲਬ ਪਿੰਡ 'ਚ ਕੋਈ ਉਸ ਤਰ੍ਹਾਂ ਦੀ ਮਤਲਬ ਇੱਕ ਸਾਂਝੀ ਸੱਥ ਨਹੀਂ ਹੈਗੀ ਜਿੱਥੇ ਕਿਸਾਨ ਜੁੜ ਕੇ ਗੱਲਾਂ ਕਰ ਸਕਣ ਕਿ ਵੀ ਭਾਈ ਆ ਆਏ ਆ। ਮਤਲਬ ਅਸੀਂ ਦੂਜੇ ਚੀਜ਼ ਕਾਹਦੇ ਤੇ ਨਿਰਭਰ ਹੋ ਗਏ ਆ? ਟੋਟਲ ਜਿਹੜਾ ਸੁਪਨਾ ਦਿਖਾਉਂਦੇ ਆ, ਜਿਹੜਾ ਮਤਲਬ ਹੈਗਾ, ਜਿਵੇਂ ਮੈਂ ਬੀਟੀ ਕਾਟਨ ਦੀ ਗੱਲ ਕੀਤੀ, ਬੀਟੀ ਕਾਟਨ ਨੇ ਤੁਸੀਂ ਇਹ ਦੇਖੋ ਵੀ ਚਾਰ ਬਿਮਾਰੀਆਂ ਜਿਹੜੀਆਂ ਬਹੁਤ ਵੱਡੀਆਂ ਦਿੱਤੀਆਂ। ਅਸੀਂ ਕਿਸੇ ਟਾਈਮ ਤੇ ਨਰਮੇ ਦੀ ਜਿਹੜੇ ਏਰੀਏ ਨੂੰ ਕਾਟਨ ਬੈਲਟ ਵਜੋਂ ਜਾਣਦੇ ਸੀ। ਹੁਣ ਤੁਸੀਂ ਦੇਖੋ, ਤੁਸੀਂ ਦੇਖਿਆ ਨਾ, ਪਹਿਲੀਆਂ ਸਰਕਾਰਾਂ ਵੀ ਉਹਦਾ ਕੋਈ ਹੱਲ ਨਹੀਂ ਕਰ ਸਕੀਆਂ। ਪਹਿਲਾਂ ਮਿੱਲੀ ਬੱਗ ਆਈ, ਫਿਰ ਚਿੱਟੀ ਮੱਖੀ ਆਈ, ਤਬਾਹ ਕਰਤਾ ਨਾ ਸਾਰਾ ਕੁਝ। ਹੁਣ ਰਹਿੰਦੀ ਖੁੰਦੀ ਗੁਲਾਬੀ ਸੁੰਡੀ ਨੇ ਜਿਹੜੀ ਹੈਗੀ ਆ ਉਹਦਾ ਕਸਰ ਹੈ ਜਿਹੜੀ ਪੂਰੀ ਕਰਤੀ। ਕਿਉਂ? ਕਿਉਂਕਿ ਸਾਰੇ ਦਾ ਸਾਰਾ ਬੀਜ ਆ ਜਿਹੜਾ ਬਹੁਤ ਕਮ ਹੀ ਕੰਪਨੀਆਂ ਦੇ ਹੱਥ 'ਚ ਹੈ।
ਠੀਕ ਹੈ ਨਾ? ਉਹ ਬੀਜ ਨਾਲ ਛੇੜਛਾੜ ਵੀ ਕਰਦੇ ਆ ਆਪਣੇ ਤਰੀਕੇ ਨਾਲ ਆਪਦੇ ਮੁਨਾਫੇ ਵੱਡੇ ਕਰਨ ਵਾਸਤੇ। ਪਹਿਲਾਂ ਉਹਨਾਂ ਦੇ ਬੀਜ ਦੇ ਕੇ ਲੁੱਟ ਲਿਆ, ਮਗਰੋਂ ਉਹਨਾਂ ਨੇ ਪੈਸਟੀਸਾਈਡ ਵੀ ਉਹਨਾਂ ਕੰਪਨੀਆਂ ਦੀ ਹੈ, ਵੱਡੀਆਂ ਕੰਪਨੀਆਂ ਦੀ, ਤਾਂ ਫਿਰ ਉਹਨਾਂ ਨੇ ਮਗਰੋਂ ਪੈਸਟੀਸਾਈਡ, ਮਹਿੰਗੀਆਂ ਪੈਸਟੀਸਾਈਡ, ਕਿਉਂਕਿ ਕਿਸਾਨ ਬਚਣ ਵਾਸਤੇ ਹਰ ਹੱਥ ਪੈਰ ਮਾਰਦਾ, ਠੀਕ ਹੈ ਨਾ? ਤਾਂ ਮੈਨੂੰ ਇਹ ਲੱਗਦਾ ਕਿ ਇੱਕ ਪੰਜਾਬ ਦੇ ਵਿੱਚ ਇੱਕ ਐਸਾ ਮਾਡਲ ਹੋਣਾ ਚਾਹੀਦਾ ਕਿ ਜਿਹੜਾ ਜਿੱਥੇ ਸਾਡੇ ਲਾਗਤੀ ਖਰਚੇ ਘਟਣ, ਟਰੈਕਟਰਾਂ ਦੀ ਖਰਚ ਖਰਚ ਘਟੇ ਜਾਂ ਸੰਦਾਂ ਦਾ ਖਰਚ ਘਟੇ। ਉਹਦੇ ਨਾਲ ਹਾਲਾਂਕਿ ਅਸੀਂ ਮੋੜਾ ਕੱਟਿਆ ਬਹੁਤੇ ਪਿੰਡਾਂ ਦੇ ਵਿੱਚ, ਮੈਂ ਕਹਿ ਸਕਦਾ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਹੈਗੀਆਂ ਉਹਦੇ 'ਚ ਵੱਡੇ ਵੱਡੇ ਸੰਦ ਖੜੇ ਆ। ਪਿੰਡ ਦਾ ਆਮ ਜਿਹਦੇ ਕੋਲ ਦੋ ਕਿਆਰੇ ਵੀ ਵਾਹੁਣੇ ਆ ਤਾਂ ਉਹ ਕਿਰਾਏ ਤੇ ਲੈ ਆਉਂਦਾ, ਉਹ ਸੌਖਾ ਹੋ ਗਿਆ ਉਹਦੇ ਉਸ ਗੱਲ ਨਾਲ, ਉਹਦੇ ਲਈ ਇੱਕ ਸਾਧਨ ਬਣ ਗਿਆ। ਪਰ ਆਮ ਤੌਰ ਤੇ ਪਿੰਡਾਂ ਦੇ ਵਿੱਚ ਰੀਸ ਨੂੰ ਘੜੀਸ ਜ਼ਿਆਦਾ ਹੈਗੀ ਹੈ। ਮਤਲਬ ਇੱਕ ਨੇ ਕਿੰਨੇ ਹਾਰਸ ਪਾਵਰ, ਉਹਦੇ ਕੋਲੇ ਖੇਤੀ ਚਾਰ ਕਿੱਲੇ ਆ, ਉਹਨੇ ਟਰੈਕਟਰ ਲਿਆਂਦਾ ਪੰਜਾਹ ਤੋਂ ਸੱਠ ਹਾਰਸ ਪਾਵਰ ਦਾ, ਜਾਣੀ ਪ੍ਰਤੀ ਹੈਕਟੇਅਰ ਕਿੰਨੇ ਪਾਵਰ ਦਾ ਟਰੈਕਟਰ ਚਾਹੀਦਾ, ਅਸੀਂ ਉਹ ਨਜ਼ਰਅੰਦਾਜ਼ ਕਰਕੇ ਵੱਡੀ ਮਸ਼ੀਨਰੀ ਦੇ ਵਿੱਚ ਪੈ ਗਏ ਆ।
ਇੱਕ ਕਿਸਾਨਾਂ ਤੇ ਨਾ ਗੱਲ ਹੋਰ ਸੱਟ ਦਿੱਤੀ ਜਾਂਦੀ ਹੈ, ਅਸੀਂ ਥੋੜਾ ਇੱਧਰ ਨੂੰ ਚੱਲੀਏ। ਉਹ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਤੇ ਕਿਸਾਨੀ ਦੇ ਵਿੱਚੋਂ ਇੱਕ ਗੱਲ ਇਹ ਕਹਿ ਦਿੱਤੀ ਜਾਂਦੀ ਹੈ ਵੀ ਕਿਸਾਨ ਹੈ ਨਾ ਜਿਹੜਾ, ਉਹ ਫਸਲੀ ਉਸ ਵਿਭਿੰਨਤਾ ਦੇ ਵਿੱਚ ਜਾ ਨਹੀਂ ਰਿਹਾ, ਫਸਲੀ ਚੱਕਰ 'ਚ ਹੀ ਫਸਿਆ ਰਹਿੰਦਾ। ਫਸਲੀ ਚੱਕਰ ਹੈ ਜਿਹੜਾ, ਉਹਦੇ ਵਿੱਚੋਂ ਨਿਕਲੇ ਕਿਵੇਂ? ਵੱਡੇ ਵੱਡੀਆਂ ਤਕਰੀਰਾਂ, ਵੱਡੇ ਵੱਡੇ ਭਾਸ਼ਣ ਹੋ ਜਾਂਦੇ ਆ, ਇਹ ਸਾਰੀਆਂ ਗੱਲਾਂ ਹੋ ਜਾਂਦੀਆਂ। ਉਹਨੂੰ ਤੁਸੀਂ ਕਿਵੇਂ ਸਮਝਦੇ ਹੋ, ਕਿਸਾਨ ਨਿਕਲ ਕਿਉਂ ਨਹੀਂ ਪਾ ਰਿਹਾ?
ਉਹਦਾ ਉਹਦਾ ਵੱਡਾ ਕਾਰਨ ਇਹੀ ਹੈਗਾ ਕਿ ਹਜੇ ਤੱਕ ਕਿਸਾਨ ਦੇ ਪਿੜ ਪੱਲੇ ਨਹੀਂ ਪਿਆ ਉਹ ਚੀਜ਼ਾਂ, ਜਾਂ ਕਿਸਾਨ ਦੇ ਮਨਾਂ ਦਾ ਚੇਤਿਆਂ ਦਾ ਹਿੱਸਾ ਨਹੀਂ ਬਣੀ ਉਹ ਗੱਲ ਕਿ ਮੈਂ ਆਤਮ ਨਿਰਭਰ ਕਿਵੇਂ ਰਹਿਣਾ ਹੈਗਾ। ਤਾਂ ਜਦੋਂ ਜਿਹੜੇ ਬੰਦੇ ਦੀ ਵੀ ਉਹ ਚੇਤਨਾ ਦਾ ਹਿੱਸਾ ਬਣੀ ਆ ਪੰਜਾਬ ਤੇ, ਮੈਂ ਤੁਹਾਨੂੰ ਬਹੁਤ ਸਾਰੇ ਕਿਸਾਨਾਂ ਦੇ ਉਂਗਲਾਂ ਤੇ ਨਾਂ ਗਿਣਾ ਸਕਦਾ ਜਿਹੜੇ ਸਫਲ ਵੀ ਨੇ, ਜਿਹੜੇ ਵਧੀਆ ਖੇਤੀ ਕਰਦੇ ਆ, ਜਾਂ ਜਿਹੜੇ ਪਰਿਵਾਰ ਸੰਯੁਕਤ ਪਰਿਵਾਰ ਨੇ ਖਾਸ ਕਰਕੇ, ਉਹ ਹਰ ਵਰੇ ਜ਼ਮੀਨ ਵੀ ਮੁੱਲ ਲੈ ਰਹੇ ਆ। ਮਤਲਬ ਇੰਨੀ ਵਧੀਆ ਉਹਨਾਂ ਦਾ ਜਿਹੜਾ ਹੈਗਾ ਕੰਮ ਹੈ ਕਰਨ ਦਾ ਤਰੀਕਾ ਹੈਗਾ। ਤਾਂ ਮੈਨੂੰ ਲੱਗਦਾ ਕਿ ਇਹ ਸਭ ਤੋਂ ਵੱਡੀ ਗੱਲ ਇਹ ਇੱਥੇ ਆ ਕੇ ਰੁਕ ਜਾਂਦੀ ਆ ਕਿ ਜਦੋਂ ਅਸੀਂ ਕਹਿ ਲਈਏ ਵੀ ਖੇਤੀ ਕਿਸ ਤਰ੍ਹਾਂ ਕਿਸ ਢੰਗ ਦੀ ਹੁੰਦੀ ਹੈ। ਅੱਗੇ ਅਸੀਂ ਕੀ ਕਰਦੇ ਸੀ ਨਾ, ਮਤਲਬ ਖੇਤੀ ਹੁੰਦੀ ਸੀ ਵੀ ਅਸੀਂ ਜਿਹੜੀ ਜਿੰਸ ਵੰਡ ਵਾਲੀ ਗੱਲ ਕਰਦੇ ਸੀ ਵੀ ਅਸੀਂ ਕਣਕ ਵੀ ਉਗਾ ਲੈਂਦੇ ਸੀ ਨਾ, ਤਾਂ ਅਸੀਂ ਮਿਸਤਰੀਆਂ ਨੂੰ, ਅਸੀਂ ਤਰਖਾਣ ਨੂੰ, ਅਸੀਂ ਮੋਚੀ ਨੂੰ, ਸਾਰਿਆਂ ਨੂੰ ਦਾਣਿਆਂ ਦੇ ਰੂਪ ਚ ਦਿੰਦੇ ਸੀ। ਉਹ ਵੀ ਅਸੀਂ ਖਤਮ ਕਰ ਲਿਆ। ਉਹਦਾ ਕਾਰਨ ਇਹੀ ਸੀ ਵੀ ਅਸੀਂ ਉਹ ਮਤਲਬ ਸਾਂਝ ਰੱਖਦੇ ਸੀ ਜਿਹੜੀ ਆਪਦੇ ਖੇਤ ਨਾਲ, ਸਾਰੇ ਸੀਲੀ ਸੀਰੀ ਪਾਲੀਆਂ ਨਾਲ, ਤਾਂ ਉਹ ਜਿਹੜੀ ਸਾਡੀ ਟੁੱਟ ਗਈ ਆ ਲਗਾਤਾਰ।
ਤਾਂ ਜਿਹੜੀਆਂ ਆਪਾਂ ਗੱਲਾਂ ਕਰੀਏ ਨਾ ਨਾ ਕਿ ਕਿਸਾਨੀ ਬਚੇ ਕਿਵੇਂ ਜਾਂ ਕਰਜ਼ੇ 'ਚ ਡੁੱਬਦੀ ਜਾਂਦੀ ਹੈ ਬਚਾਈਏ ਕਿਵੇਂ, ਅਸੀਂ ਇਸ ਕਰਕੇ ਵੀ ਇਹਨਾਂ ਨਾਲ ਗੱਲ ਕਰਨੀ ਜ਼ਰੂਰੀ ਸਮਝੀ ਹੈ ਜਗਤਾਰ ਸਿੰਘ ਜੀ ਹੋਰਾਂ ਨਾਲ। ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਬੂਟੇ ਵੀ ਲਾਏ ਆ, ਰੁੱਖ ਵੀ ਲਾਏ ਆ ਔਰ ਫਸਲਾਂ ਵੀ ਉਗਾਉਂਦੇ। ਇੱਧਰ ਹਲਦੀ ਵੀ ਹੈ, ਇੱਧਰ ਇੱਕ ਮਿੰਨੀ ਜੰਗਲ ਵੀ ਖੜਾ ਤੁਹਾਨੂੰ ਦਿਖਾਈ ਦਿੰਦਾ। ਇਹ ਤੁਸੀਂ ਆਪਣਾ ਜਿਹੜਾ ਢੰਗ ਤਰੀਕਾ ਅਪਣਾਇਆ ਖੇਤੀ ਲਈ, ਇਹਦੇ ਬਾਰੇ ਜ਼ਰੂਰ ਦੱਸੋ।
ਮੈਂ ਤੁਹਾਨੂੰ ਦੱਸਦਾ ਸੰਦੀਪ ਵੀਰੇ, ਇਹ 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 ਬਹੁਤ ਅਹਿਮ ਹੈ ਅੱਜ ਦੇ ਟਾਈਮ ਦੇ ਵਿੱਚ। ਜਦੋਂ ਮੈਂ ਆਪਾਂ ਮਤਲਬ ਇੱਕ ਵੱਡਾ ਇਕੱਠ ਵੀ ਕਰ ਲਈਏ ਨਾ ਇੱਕ ਪਿੰਡ ਦਾ, ਤੇ ਉਹ ਸਾਰੇ ਕਿਸਾਨ ਬੈਠੇ ਹੋਣਗੇ, ਤਾਂ ਉਹਨਾਂ ਨੂੰ ਆਪਾਂ ਇਹ ਪੁੱਛੀਏ ਕਿ ਤੁਸੀਂ ਰਸੋਈ 'ਚ ਸ਼ਾਮ ਨੂੰ ਹਲਦੀ ਖਾਂਦੇ ਆ, ਤਾਂ ਉਹ ਆਖਣਗੇ, ਸਾਰੇ ਹੱਥ ਖੜਾ ਕਰ ਦੇਣਗੇ ਵੀ ਹਾਂ ਭਾਈ ਖਾਂਦੇ ਆ। ਜੇ ਕਹੋਗੇ ਮਿਰਚਾਂ ਖਾਂਦੇ ਆ, ਸ਼ਾਮ ਨੂੰ ਸਬਜ਼ੀ 'ਚ ਪਾਉਂਦੇ ਆ, ਤਾਂ ਸਾਰੇ ਕਹਿੰਦੇ ਅਸੀਂ ਦੋਨੇ ਟਾਈਮ ਵਰਤਦੇ ਆ। ਪਰ ਜਦੋਂ ਇਹ ਕਹੋ ਵੀ ਲਿਆਉਂਦੇ ਕਿੱਥੋਂ ਆ, ਤਾਂ ਉਹ ਆਖਣਗੇ ਬਾਜ਼ਾਰੋਂ ਲੈ ਕੇ ਆਉਂਦੇ ਆ। ਮਤਲਬ ਜਿਨ੍ਹਾਂ ਕੋਲੇ ਭੋਏ ਦੇ ਮਾਲਕ ਹੈ ਜਿਹੜੇ, ਜਿਨ੍ਹਾਂ ਕੋਲੇ ਵੱਡੀ ਯੀਲਡ ਹੈਗੀ ਹੈ ਫਸਲਾਂ ਉਗਾਉਣ ਵਾਸਤੇ, ਉਹ ਬਾਜ਼ਾਰ ਤੋਂ ਲੈ ਕੇ ਆਉਂਦੇ ਆ। ਬਾਜ਼ਾਰ ਤੋਂ ਵੀ ਇੰਨੇ ਹੀ ਨਹੀਂ। ਹੁਣ ਜੇ ਮੇਰੇ ਆਖਿਆ ਕਹੂ ਜੇ ਮਤਲਬ ਮੈਂ ਉਗਾਉਂਦਾ ਹੀ ਨਹੀਂ ਕੁਛ, ਨਾ ਹਲਦੀ ਉਗਾਉਣਾ, ਨਾ ਮਿਰਚ ਉਗਾਉਣਾ, ਨਾ ਕੁਛ ਵੀ ਨਹੀਂ ਉਗਾਉਂਦਾ, ਤਾਂ ਫਿਰ ਮੈਂ ਕਹਾਂ ਵੀ ਭਾਈ ਮੈਂ ਖਾਂਦਾ ਕਿੱਥੋਂ ਆ? ਉਹ ਕਹੂੰਗਾ ਮੌੜਾਂ ਤੋਂ ਲੈ ਕੇ ਆਉਣਾ। ਜੇ ਅਗਲਾ ਸਵਾਲ ਹੋਊਗਾ ਵੀ ਮੌੜ ਕਿੱਥੋਂ ਆਉਂਦੀਆਂ, ਤਾਂ ਮੌੜ ਭਾਈ ਦਿੱਲੀੋਂ ਆਉਂਦੀਆਂ ਹੋਣਗੀਆਂ। ਮਤਲਬ ਸਾਡੇ ਮਨ ਦਾ ਇਹ ਇਹ ਵੀ ਨਹੀਂ ਹੈਗਾ ਕਿ ਜਿੰਨਾ ਧਰਤੀ ਦਾ ਕੁੱਲ ਕੱਚਾ ਮਾਲ ਆ, ਉਹ ਧਰਤੀ ਦੀ ਪੈਦਾਵਾਰ ਹੈ, ਧਰਤੀ ਦੀ ਦੇਣ ਹੈਗੀ ਹੈ। ਤਾਂ ਅਸੀਂ ਪੰਜਾਬ ਨੇ ਇੱਕ ਉਸ ਕ੍ਰਾਂਤੀ ਨਾਲ, ਹਰੀ ਕ੍ਰਾਂਤੀ ਜਿਹਨੂੰ ਕਹਿੰਦੇ ਆ, ਤੇ ਦੇਸ਼ ਦਾ ਵੀ ਢਿੱਡ ਭਰਿਆ। ਅੱਜ ਪੰਜਾਬ ਤਰ੍ਹਾਂ ਤਰ੍ਹਾਂ ਦੇ ਰੋਗਾਂ 'ਚ ਗਰਸਿਆ ਪਿਆ। ਪੰਜਾਬ ਦਾ ਹਰ ਬੱਚਾ ਜਿਹੜਾ, ਕਿਸੇ ਨੂੰ ਕਣਕ ਤੋਂ ਅਲਰਜੀ ਹੈ, ਕਿਸੇ ਨੂੰ ਦੁੱਧ ਤੋਂ ਅਲਰਜੀ ਹੈ, ਕਿਸੇ ਨੂੰ ਕੇਲੇ ਤੋਂ ਅਲਰਜੀ ਹੈ। ਇਹ ਦੇਖੋ ਕਿੱਥੋਂ ਆਈ ਫਿਰ? ਇਹਦਾ ਮਤਲਬ ਸਾਡੀ ਧਰਤੀ ਸਾਡੀ ਖੁਰਾਕ ਪੈਦਾ, ਖੁਰਾਕ ਦਾ ਜਿਹੜਾ ਸਾਧਨ ਜਟਾਉਣ 'ਚ ਅਸਫਲ ਹੋਏ ਆ ਨਾ ਅਸੀਂ, ਅਸੀਂ ਫੇਲ ਹੋਏ ਆ ਉਸ 'ਚ। ਉਹਦਾ ਕੀ ਕਾਰਨ ਹੈ? ਉਹਨਾਂ ਕਾਰਨਾਂ ਨੂੰ ਜਾਣੇ ਤੋਂ ਬਿਨਾਂ ਇਹ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਅਸੀਂ ਧਰਤੀ 'ਚ ਤੰਦਰੁਸਤੀ ਬੀਜੀਏ, ਕਿਉਂਕਿ ਆਮ ਗੱਲ ਹੈ ਕਿ ਜੇ ਖੁਸ਼ੀਆਂ ਬੀਜਾਂਗੇ ਤਾਂ ਹਾਸੇ ਉੱਗਣਗੇ।
ਜੀ।
ਤਾਂ ਅਸੀਂ ਖੁਸ਼ੀਆਂ ਉਗਾਉਣ ਵਾਲੇ ਪਾਸੇ ਨੂੰ ਵਧੀਏ, ਆਪਦੇ ਖੇਤਾਂ 'ਚ ਹਲਦੀ ਦੀ ਖੇਤੀ ਵੀ ਕਰੀਏ ਤਾਂ ਕਿ ਪਿੰਡ ਨੂੰ ਆਤਮ ਨਿਰਭਰ ਬਣੇ। ਕੰਮ ਵੰਡ ਦਾ ਜਿਹੜਾ ਕੰਮ ਸਿਧਾਂਤ ਹੈ, ਅਸੀਂ ਉਹ ਲਾਗੂ ਕਰੀਏ ਪੰਜਾਬ ਦੇ ਉੱਤੇ।
ਕਈ ਕਿਸਾਨਾਂ ਨੂੰ ਆਪਣੀ ਗੱਲਬਾਤ ਸੁਣਦੇ ਆ, ਤੁਹਾਡੀ ਗੱਲਬਾਤ ਸੁਣਦੇ ਆ, ਇਹ ਲੱਗ ਸਕਦਾ ਹੈ ਕਿ ਇਸ ਕਿਸਾਨ ਕੋਲ ਨਾ ਘੱਟੋ ਘੱਟ ਚਾਲੀ ਪੰਜਾਹ ਕਿੱਲਾ ਜ਼ਮੀਨ ਹੋਊਗੀ ਤਾਂ ਗੱਲਾਂ ਆਉਂਦੀਆਂ, ਕਿਉਂਕਿ ਉਹ ਐਕਸਪੈਰੀਮੈਂਟ ਕਰ ਸਕਦਾ, ਤਜਰਬੇ ਕਰ ਸਕਦਾ। ਜਿਹਦੇ ਕੋਲ ਪਹਿਲਾਂ ਹੀ ਦੋ ਔੜਾਂ ਹੈਗੀਆਂ, ਉਹ ਕੀ ਕਰੂਗਾ ਇਹੋ ਜਿਹੇ ਤਜਰਬੇ, ਕੀ ਕੀ ਗਾ ਲੂਗਾ ਉਹ?
ਮੈਂ ਸੰਦੀਪ ਵੀਰੇ ਦੱਸਾਂ ਵੀ ਮੇਰੇ ਕੋਲ ਵੀ, ਮੈਂ ਬਹੁਤ ਛੋਟੀ ਢੇਰੀ ਦਾ ਮਾਲਕ ਹਾਂ। ਮਤਲਬ ਮੇਰੇ ਕੋਲ ਸਿਰਫ ਤਿੰਨ ਏਕੜ ਪੈਲੀ ਹੈ ਮੈਂ ਆਪਦੀ ਹਿੱਸੇ ਆਉਂਦੀ, ਜੇ ਭਰਾਵਾਂ ਵੰਡ ਦੇ ਤੌਰ ਤੇ ਦੇਖੀਏ। ਅਸੀਂ ਸੱਤ ਏਕੜ ਦੇ ਵਿੱਚ ਖੇਤੀ ਕਰਦੇ ਹਾਂ, ਠੀਕ ਹੈ ਨਾ? ਮਤਲਬ ਸੱਤ ਏਕੜ ਦੇ ਵਿੱਚੋਂ ਵੀ ਮੈਂ ਪਿਛਲੇ ਸਾਲ ਬਿਮਾਰ ਪੈ ਗਿਆ ਸੀ, ਉਹਦੇ ਚੋਂ ਵੀ ਅਸੀਂ ਠੇਕੇ ਦਿੱਤੀ ਸੀ ਚਾਰ ਕਿੱਲੇ। ਪਰ ਮੈਂ ਕਹਿੰਦਾ ਭਾਵੇਂ ਕਿੱਲਾ ਕਰੋ ਤੁਸੀਂ, ਕਿੱਲਾ ਤੁਹਾਡੀ ਇਸ ਗੱਲ ਦੀ ਗਵਾਹੀ ਤਾਂ ਭਰੇ ਨਾ ਕਿ ਅਸੀਂ ਤੰਦਰੁਸਤੀ ਉਗਾ ਰਹੇ ਹਾਂ। ਮਤਲਬ ਕੀ ਕਿੱਦਾਂ ਅਸੀਂ ਮਤਲਬ ਕਿਹੜੀ ਚੀਜ਼ ਉਗਾ ਰਹੇ ਹਾਂ ਤੇ ਪੈਦਾ ਕੀ ਕਰ ਰਹੇ ਹਾਂ। ਮੈਨੂੰ ਕਮਲਦੀਪ ਹੇਅਰ ਦੀ ਬਹੁਤ ਵਧੀਆ ਗੱਲ ਚੇਤੇ ਆਉਂਦੀ ਹੈ ਕਿ ਅਸੀਂ ਜਿਹੜੇ ਖੁਰਾਕੀ ਤੱਤ ਹੈ, ਅਸੀਂ ਇੱਕ ਚੀਜ਼ ਪਾਉਂਦੇ ਹਾਂ, ਅਸੀਂ ਉਹੀ ਕੱਢ ਲੈਂਦੇ ਹਾਂ, ਪਰ ਉਹ ਖੁਰਾਕ ਜਿਹੜੀ ਸਾਨੂੰ ਚਾਹੀਦੀ ਹੈ, ਜਿਹੜੀ ਸਾਨੂੰ ਧਰਤੀ ਦੇਣਾ ਚਾਹੁੰਦੀ ਹੈ, ਅਸੀਂ ਉਹਦੇ ਤੋਂ ਉਹਨੂੰ ਤੋੜ ਦਿੱਤਾ ਹੈ ਨਾ। ਅਸੀਂ ਮਤਲਬ ਧਰਤੀ ਨੂੰ ਬੰਜਰ ਬਣਾਉਣ ਵਾਲੇ ਪਾਸੇ ਵੱਧ ਗਏ ਹਾਂ।
ਜਿਵੇਂ ਤੁਸੀਂ ਇਹ ਖੁਰਾਕ ਦੀ ਗੱਲ ਕਰ ਰਹੇ ਹੋ ਵੀ ਸਿਹਤ ਤੇ ਸਿੱਧਾ ਅਸਰ ਕਰਦੀ ਹੈ, ਇੱਕ ਗੱਲ ਹੋਰ ਬੜਾ ਰੁਝਾਨ ਚੱਲ ਪਿਆ ਅੱਜ ਕੱਲ੍ਹ ਨਾ, ਜਦੋਂ ਮਾਂ ਨੇ ਜਨਮ ਦੇਣਾ ਹੁੰਦਾ ਬੱਚੀ ਬੱਚੇ ਨੂੰ, ਉਦੋਂ ਵੀ ਕਈ ਵਾਰੀਆਂ ਤਕਲੀਫਾਂ ਦੇ ਵਿੱਚੋਂ ਲੰਘਦੀਆਂ, ਆਮ ਘਰਾਂ 'ਚ ਗੱਲਾਂ ਆਉਣ ਲੱਗ ਗਈਆਂ ਇਹਨਾਂ ਬਾਰੇ। ਇਹਦੇ ਬਾਰੇ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਜੁੜੀ ਗੱਲ ਹੈ ਕਿ ਉਹ ਅਲੱਗਾ ਮਸਲਾ ਹੈ?
ਬਿਲਕੁਲ। ਅੱਜ ਜੇ ਅਸਲ ਨਸਲ ਕੁਸ਼ੀ ਕਿਸੇ ਧਰਮ ਨਾਲ ਜੋੜ ਕੇ ਨਾ ਵੇਖੀਏ, ਨਸਲ ਕੁਸ਼ੀ ਦਾ ਸਭ ਤੋਂ ਪਹਿਲਾ ਜਿਹੜਾ ਪ੍ਰਹਾਰ ਹੈ ਉਹ ਤੁਹਾਡੀ ਭੋਜਨ ਪ੍ਰਣਾਲੀ 'ਚ ਹੈ। ਮਤਲਬ ਅੱਜ ਇੱਕ ਟਾਈਮ ਤੇ ਇਹ ਹੁੰਦਾ ਸੀ ਮੇਰੀ ਦਾਦੀ ਦੇ ਅੱਠ ਬੱਚੇ ਹੁੰਦੇ ਸੀ ਤੇ ਮੇਰੇ ਮੇਰੇ ਮਤਲਬ ਇੱਕ ਬੱਚਾ, ਉਹ ਵੀ ਹਸਪਤਾਲਾਂ ਰਾਹੀਂ ਆਇਆ ਹੋਵੇ।
ਤਾਂ ਉਹਨੂੰ ਕਣਕ ਤੋਂ ਅਲਰਜੀ ਹੋਵੇ, ਜਾਂ ਡਾਕਟਰ ਇਹ ਕਹਿੰਦੇ ਹੋਣ ਵੀ ਇਹਦੀ ਉਮਰ ਤਾਂ ਬਹੁਤ ਥੋੜੀ ਹੋ ਜਾਣੀ ਹੈ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਉਹਨਾਂ ਨੂੰ ਤੀਹ ਤੀਹ ਸਾਲ ਦੀ ਚ ਚਾਲੀ ਚਾਲੀ ਸਾਲ ਦੀ ਉਮਰ ਚ ਲੱਗ ਜੇ, ਜਾਂ ਹਰ ਬੰਦੇ ਦਾ ਸਾਡਾ ਭੋਜਨ ਕਰਕੇ ਹੀ ਹੈ ਕਿ ਕੋਲੇਸਟ੍ਰੋਲ ਵਧਿਆ ਹੋਇਆ, ਹਰ ਇੱਕ ਬੰਦਾ ਕਹਿੰਦਾ ਕਿਸੇ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਸੇ ਨੂੰ ਪੀਲੀਏ ਤੋਂ ਗਰਸਿਆ ਹੋਇਆ ਕੋਈ ਬੰਦਾ, ਮਤਲਬ ਇਹਦੇ ਇਹ ਸਾਰੀਆਂ ਚੀਜ਼ਾਂ ਇਹਦੇ ਨਾਲ ਜੁੜੀਆਂ ਹੋਈਆਂ। ਜਿੱਥੇ ਅਸੀਂ ਧਰਤੀ ਹੇਠਲਾ ਪਾਣੀ ਜਮਾ ਤਬਾਹ ਕਰ ਲਿਆ, ਮਤਲਬ ਪੀਣ ਯੋਗ ਨਹੀਂ ਰਹਿਣ ਦਿੱਤਾ, ਤਾਂ ਉੱਥੇ ਹੀ ਸਾਡਾ ਜਿਹੜਾ ਅਸੀਂ ਖੁਰਾਕ ਹਵਾ ਹੈ ਉਹਨੂੰ ਵੀ ਪੋਲਿਊਟ ਕਰ ਲਿਆ। ਤਾਂ ਇਹ ਸਾਰਾ ਕੁਝ ਹੈਗਾ। ਅਸੀਂ ਦੇਖੋ, ਮੈਂ ਇੱਕ ਯਤਨ ਕਰ ਰਹੇ ਹਾਂ, ਮਤਲਬ ਅਸੀਂ ਦੋਨੇ ਭਰਾ ਮਿਲ ਕੇ, ਛੋਟੇ ਬ੍ਰਦਰ ਦਾ ਨਾਂ ਗੁਰਤੇਜ ਆ, ਤੇ ਅਸੀਂ ਦੋਨੇ ਭਰਾ ਮਿਲ ਕੇ ਇੱਕ ਯਤਨ ਕਰ ਰਹੇ ਹਾਂ ਕਿ ਸਾਨੂੰ ਹੋ ਸਕਦਾ ਪੰਜ ਸਾਲ ਜਾਂ ਸੱਤ ਸਾਲ ਲੱਗ ਜਾਣ, ਪਰ ਆਪਾਂ ਕੁਝ ਕੋਸ਼ਿਸ਼ ਤਾਂ ਕਰੀਏ ਨਾ, ਇੱਕ ਇਨਸਾਨ ਹੋਣ ਦੇ ਨਾਤੇ ਆਪਾਂ ਕੋਸ਼ਿਸ਼ ਤਾਂ ਕਰੀਏ ਵੀ ਯਾਰ ਹੋ ਸਕਦਾ ਉਹਦੇ 'ਚ ਕਿੰਨੇ ਕਾਮਯਾਬ ਹੁੰਦੇ ਆ, ਉਹ ਤਾਂ ਚਲੋ ਸਮੇਂ ਦੀ ਕੁੱਖ ਦੇ ਵਿੱਚ ਹੈ। ਪਰ ਇਹ ਸੱਚ ਹੈ ਕਿ ਇੱਕ ਸਾਡੇ ਖੇਤਾਂ 'ਚ ਬੂਟੇ ਵੀ ਹੋਣੇ ਚਾਹੀਦੇ, ਮਿੰਨੀ ਜੰਗਲ ਵੀ ਹੋਣਾ ਚਾਹੀਦਾ, ਖੇਤ ਸਾਡੇ ਫਲਦਾਰ ਬੂਟੇ ਵੀ ਹੋਣੇ ਚਾਹੀਦੇ ਆ, ਸਾਡੇ ਖੇਤਾਂ 'ਚ ਹਲਦੀ ਵੀ ਉੱਗੇ, ਸਾਡੇ ਖੇਤਾਂ 'ਚ ਮਿਰਚ ਵੀ ਉੱਗੇ, ਸਾਡੇ ਖੇਤਾਂ 'ਚ ਟਮਾਟਰ ਵੀ ਉੱਗੇ, ਸਾਡੇ ਖੇਤਾਂ 'ਚ ਤਾਂ ਇੱਥੋਂ ਤੱਕ ਕਿ ਮਲੱਠੀ ਦੇ ਬੂਟੇ ਵੀ ਕਿਉਂ ਨਾ ਹੋਣ।
ਆ ਜਿਹੜੇ ਤੁਸੀਂ ਪਿੱਛੇ ਦੇਖ ਰਹੇ ਆ ਕਿੰਨੇ ਕੁ ਆ ਜਿਹੜੇ ਬੂਟੇ ਪਿੱਛੇ ਨਜ਼ਰ ਆ ਰਹੇ ਆ, ਇੱਥੇ ਕਿੰਨੇ ਕੁ ਤਰ੍ਹਾਂ ਦੇ ਲੱਗੇ ਆ?
ਸਾਡੇ ਕੋਲ ਇੱਥੇ ਅੱਠ ਸੌ ਬੂਟਾ ਲੱਗਿਆ ਹੋਇਆ ਰਾਉਂਡ ਗਲਾਸ ਫਾਊਂਡੇਸ਼ਨ ਦੀ ਮਦਦ ਦੇ ਨਾਲ, ਤੇ ਸਾਰੇ ਮੈਡੀਸਨ ਪਲਾਂਟ ਹੈ। ਮੈਂ ਤੁਹਾਨੂੰ ਦੱਸਿਆ ਵੀ ਹੈ ਵੀ ਉਸ ਤਰ੍ਹਾਂ ਦੀ ਜਿਹੜੀ ਚੀਜ਼ ਬੂਟੇ ਲੱਗੇ ਹੋਏ ਆ ਜਿਹੜੇ ਸਾਨੂੰ ਤੰਦਰੁਸਤੀ ਦੇਣ ਵਾਲੇ ਪਾਸੇ ਨੂੰ ਅੱਗੇ ਤੋਰਦੇ ਆ।
ਅਸੀਂ ਇੱਕ ਆਖਰੀ ਗੱਲ ਕਰਾਂਗੇ ਕਿ ਪਾਣੀ ਵੀ ਕਿਵੇਂ ਬਚਾਇਆ ਜਾ ਸਕਦਾ। ਆਮ ਤੌਰ ਤੇ ਇਲਜ਼ਾਮ ਲੱਗਦਾ ਕਿ ਝੋਨੇ ਦੀ ਖੇਤੀ ਪੰਜਾਬ 'ਚ ਇੰਨੀ ਜ਼ਿਆਦਾ ਹੁੰਦੀ ਹੈ, ਇਹਨਾਂ ਨੇ ਖੇਤਾਂ 'ਚ ਉਹ ਵੀ ਇੱਕ ਜਿਹੜਾ ਹੈ ਸਿਸਟਮ ਲਗਾਇਆ ਹੋਇਆ ਹੈ, ਵਿਗਿਆਨਕ ਤਰੀਕੇ ਨਾਲ ਤਕਨੀਕੀ ਢੰਗ ਕੀ ਅਪਣਾਇਆ ਹੋਇਆ। ਅਖੀਰ ਦੇ ਵਿੱਚ ਤੁਹਾਡੇ ਨਾਲ ਉਹ ਵੀ ਗੱਲ ਕਰਾਂਗੇ। ਇੱਧਰ ਚੱਲਦੇ ਹਾਂ ਖੇਤ ਦੇ ਉਸ ਪਾਸੇ, ਪਾਣੀ ਬਚਾਉਣ ਦੀ ਪ੍ਰਕਿਰਿਆ ਵੀ ਇਸੇ ਖੇਤ 'ਚ ਚੱਲਦੀ ਹੈ। ਤਾਂ ਜਗਤਾਰ ਭਾਈ, ਇਹ ਜ਼ਰੂਰ ਦੱਸੋ ਕਿ ਜਿਹੜਾ ਪਾਣੀ ਬਚਾਉਣ ਵਾਲਾ ਢੰਗ ਕਦੋਂ ਤੋਂ ਅਪਣਾਇਆ ਔਰ ਕਿੰਨੀ ਇਹਦੇ ਨਾਲ ਬਚਤ ਹੋਈ ਪਾਣੀ ਦੀ ਹੁਣ ਤੱਕ?
ਸੰਦੀਪ ਵੀਰੇ, ਇਹਦਾ ਜਿਹੜਾ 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 ਮੈਂ ਤੁਹਾਨੂੰ ਮਾਡਲ ਦੀ ਗੱਲ ਕਰਦਾ ਨਾ, ਉਹ ਉਹ ਵੀ ਉਹ ਵੀ ਇਹੀ ਹੈਗੀ ਆ ਕਿ ਜੇ ਤੁਸੀਂ ਪਾਣੀ, ਮਤਲਬ ਅੱਜ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਅਸੀਂ ਧਰਤੀ 'ਚ ਪਾਣੀ ਲਗਾਤਾਰ ਥੱਲੇ ਜਾ ਰਿਹਾ ਸਾਡਾ, ਤੇ ਉਹ ਪਾਣੀ ਧਰਤੀ 'ਚ ਜੀਰਨ ਨੂੰ ਲਗਾਤਾਰ ਇਸ ਕਰਕੇ ਬੰਦ ਹੋਇਆ ਕਿਉਂਕਿ ਅਸੀਂ ਸਾਰੇ ਸੂਏ, ਖਾਲੇ, ਨਾਲੇ ਸਭ ਪੱਕੇ ਕਰ ਲਏ ਹਨਾ, ਧਰਤੀ 'ਚ ਪਾਣੀ ਨਹੀਂ ਜੀਰਦਾ। ਹੁਣ ਜਿਹੜਾ ਖੇਤੀ ਜ਼ਰੀਏ ਜੀਰਦਾ ਹੈਗਾ, ਫਸਲਾਂ ਵਾਲਾ ਜੀਰਦਾ, ਉਹਦੇ 'ਚ ਵੀ ਬਹੁਤ ਸਾਰਾ ਫਰਟੀਲਾਈਜ਼ਰ ਜਾਂ ਕੈਮੀਕਲ ਪੈਂਦਾ ਹੈਗਾ ਜਿਹੜਾ ਧਰਤੀ 'ਚ ਜਿੰਦਾ ਜਾਂਦਾ ਤੇ ਉਹ ਸਾਡੇ ਵਾਲਾ ਦੂਜੇ ਪਾਣੀ ਨੂੰ ਵੀ ਖਰਾਬ ਕਰਦਾ ਹੈਗਾ। ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਅਸੀਂ ਅਗਲੇ ਸਾਲ ਇੱਕ ਇਹ 'ਚ ਹੋਰ ਵੱਡੀ ਕੋਸ਼ਿਸ਼ ਕਰ ਰਹੇ ਹਾਂ, ਇਹਦੇ ਨਾਲ ਹੀ ਇੱਕ ਹੋਰ ਬੋਰਵੈਲ ਬਣਾ ਰਹੇ ਹਾਂ ਤਾਂ ਕਿ ਉਹਦਾ ਹੋਵੇ, ਕਿਉਂਕਿ ਸਾਡਾ ਨਾ ਜਿਹੜਾ ਸਲੋਗਨ ਹੈ ਤੁਸੀਂ ਦੇਖਿਆ ਹੋਊ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲਾ ਹੀ ਹੈ। ਇਹਦੇ 'ਚ ਹੈਗਾ ਸੀ ਕਿ ਜਿਹੜਾ ਹੈਗਾ ਪੁਸਤਾਂ ਖਾਤਰ ਧਰਮ ਨੂੰ ਕਿਵੇਂ ਨਿਭਾਉਣਾ ਹੈਗਾ, ਤੁਸੀਂ ਇਹ ਤਿੰਨਾਂ ਚੀਜ਼ਾਂ ਨੂੰ ਕਿਵੇਂ ਬਚਾਉਣਾ ਹੈਗਾ। ਤਾਂ ਇਹ ਸਾਡਾ ਇਸ ਮਤਲਬ ਕਨਸੈਪਟ ਦੇ ਵਿੱਚੋਂ ਹੀ ਜਿਹੜੀ ਚੀਜ਼ ਪੈਦਾ ਹੋਈ ਕਿ ਅਸੀਂ ਧਰਤੀ ਨੂੰ ਵੀ ਬਚਾਈਏ, ਮਤਲਬ ਹਵਾ ਨੂੰ ਵੀ ਬਚਾਈਏ ਤੇ ਪਾਣੀ ਨੂੰ ਵੀ ਕਿਵੇਂ ਸੁਰੱਖਿਅਤ ਕਰੀਏ। ਤਾਂ ਪਾਣੀ ਨੂੰ ਸੁਰੱਖਿਅਤ ਇਹ ਹੈ ਕਿ ਇੱਕ ਟਾਈਮ ਆਉਂਦਾ ਜਦੋਂ ਸਾਡੇ ਫਲੱਡ ਟਾਈਪ ਹੋ ਜਾਂਦਾ, ਜਦੋਂ ਮੀਂਹਾਂ ਦੀ ਰੁੱਤ ਆਉਂਦੀ ਹੈ, ਸਾਡਾ ਪਿੰਡ ਟੇਲ ਤੇ ਪੈਂਦਾ ਹੋਣ ਕਰਕੇ ਇੱਥੇ ਲਗਾਤਾਰ ਸਾਡੀ ਆਪਦੀ ਖੁਦ ਦੀ ਫਸਲ ਮਰ ਜਾਂਦੀ ਸੀ। ਅਸੀਂ ਪਹਿਲਾਂ ਤਾਂ ਆਪਦੇ ਖੇਤ ਨੂੰ ਸੁਰੱਖਿਅਤ ਕੀਤਾ, ਕਿਉਂਕਿ ਬੀਜ ਨੂੰ ਨਮੀ ਚਾਹੀਦੀ ਹੈ, ਫਲੱਡ ਨਹੀਂ ਚਾਹੀਦਾ। ਜਿਹੜਾ ਅਸੀਂ ਝੋਨੇ 'ਚ ਪਾਣੀ ਵੀ ਖੜਾ ਕੇ ਰੱਖਦੇ ਨਾ, ਉਹ ਵੀ ਇਸ ਕਰਕੇ ਖੜਾਉਂਦੇ ਆ ਲੋਕ ਕਿ ਵੀ ਉਹਦੇ 'ਚ ਨਦੀਨ ਨਾ ਉੱਗਣ। ਹੋਰ ਕੋਈ ਐ ਨਹੀਂ ਕਿ ਝੋਨਾ ਇੰਨਾ ਹੀ ਪਾਣੀ ਭਾਲਦਾ ਹੈਗਾ, ਲੋਕ ਸਿੱਧੀ ਬਿਜਾਈ ਵੀ ਤਾਂ ਕਰਕੇ ਝੋਨਾ ਉਗਾਉਂਦੇ ਹੀ ਆ। ਤਾਂ ਮਤਲਬ ਅਸੀਂ ਉਹ ਚੀਜ਼ ਤੋਂ ਬਚਣ ਵਾਸਤੇ ਕਿ ਆਪਦੇ ਖੇਤ ਨੂੰ ਕਿਵੇਂ ਬਚਾਈਏ, ਉਹ ਇੱਕ ਛੋਟਾ ਜਿਹਾ ਕਨਸੈਪਟ ਲਾਇਆ ਸੀ ਕਿ ਨਹਿਰ ਦਾ ਪਾਣੀ ਜਦੋਂ ਆਉਂਦਾ ਉਹ ਧਰਤੀ 'ਚ ਜੀਰੇ ਜੀਰੇ ਇਸ ਢੰਗ ਨਾਲ ਵੀ ਸੁਰੱਖਿਅਤ ਕਰਕੇ ਬਣਾਈਏ। ਅਸੀਂ ਅਸੀਂ ਤਿੰਨ ਡੱਗੀਆਂ ਬਣਾਈਆਂ ਤਾਂ ਕਿ ਪਾਣੀ ਘੁੰਮ ਕੇ ਸਾਫ਼ ਹੋ ਕੇ, ਫਿਰ ਉਹਨੂੰ ਫਿਲਟਰ ਬਣਾਇਆ। ਪ੍ਰੋਪਰ ਫਿਲਟਰ ਕਿਸ ਤਰ੍ਹਾਂ ਦਾ ਬਣਾਇਆ ਕਿ ਥੱਲੇ ਤਿੰਨ ਲੇਅਰਾਂ ਅਸੀਂ ਉਹਦੀਆਂ ਪਾਈਆਂ, ਮਤਲਬ ਵੱਟੇ ਦੀਆਂ ਪਾਈਆਂ ਹੈਗੀਆਂ, ਕੰਕਰੀਟ ਪਾਇਆ, ਉਹ ਬਜਰੀ ਪਾਈ ਤੇ ਵੱਡਾ ਪੱਥਰ ਤੇ ਮੋਟਾ ਪੱਥਰ ਪਾ ਕੇ ਚੌਵੀ ਫੁੱਟ ਦੀਆਂ ਇੱਕ ਲੇਅਰਾਂ ਬਣਾਈਆਂ, ਤਾਂ ਕਿ ਜਿੰਨਾ ਕੁ ਪਾਣੀ ਜਾਵੇ ਛੜੱਪੇ ਨਾਲ ਥੱਲੇ ਤੰਦਰੁਸਤ ਹੋ ਕੇ ਉਹਨੂੰ ਫਿਲਟਰ ਦੇ ਥੱਲੇ ਦੀ ਜਿਹੜਾ ਬੋਰ ਦੇ ਵਿੱਚ ਜਾਵੇ। ਹਾਲਾਂਕਿ ਇਹਦੇ 'ਚ ਅਸੀਂ ਜਿੰਨੀ ਕਪੈਸਿਟੀ ਸੋਚ ਕੇ ਚੱਲੇ ਸੀ ਕਿ ਵੀ ਉਹਨਾਂ ਧਰਤੀ 'ਚ ਪਾਣੀ ਜੀਰੂ, ਇਹ ਤਿੰਨ ਤੋਂ ਚਾਰ ਇੰਚੀ ਜੀਰਦਾ ਹੈਗਾ, ਚਾਰ ਕੁ ਇੰਚੀ, ਕਿਉਂਕਿ ਥੱਲੇ ਜਿਹੜਾ ਬੋਰ ਹੈ ਉਹ ਅਸੀਂ ਸੱਤ ਇੰਚੀ ਕਰ ਸਕੇ ਉਦੋਂ। ਸਾਨੂੰ ਜੇ ਉਹਦਾ ਵੱਡਾ ਬੋਰਵੈਲ ਹੋ ਜਾਂਦਾ ਤਾਂ ਜ਼ਿਆਦਾ ਵਧੀਆ ਜੀਰਦਾ, ਉਹ ਧਰਤੀ 'ਚ ਜ਼ਿਆਦਾ ਵਧੀਆ ਜਾਂਦਾ। ਤਾਂ ਅਸੀਂ ਕੋਸ਼ਿਸ਼ ਕਰਨੇ ਹਾਂ ਅਗਲੇ ਸਾਲ ਅਸੀਂ ਹੋਰ ਵੱਡਾ ਇਹਦੇ ਨਾਲ ਇੱਕ ਮਤਲਬ ਇਸ ਤਰ੍ਹਾਂ ਦਾ ਕਨਸੈਪਟ ਉਸਾਰ ਦਈਏ ਤਾਂ ਕਿ ਜਿੰਨਾ ਮਤਲਬ ਮੀਂਹਾਂ ਵੇਲੇ ਪਾਣੀ ਆਵੇ ਉਹ ਇਹਦੇ 'ਚ ਜਾਵੇ। ਤਾਂ ਇਹਦੇ ਚੋਂ ਹੀ ਅਸੀਂ ਇੱਕ ਮੈਂ ਤੁਸੀਂ ਸ਼ਾਇਦ ਨਾਂ ਸੁਣਿਆ ਹੋਵੇ ਮੇਲਾ ਜਾਗਦੇ ਜੁਗਨੂਆਂ ਦਾ ਕੱਢਿਆ।
ਮੈਂ ਇਹੀ ਸਵਾਲ ਕਰਨ ਲੱਗਾ ਸੀ ਕਿ ਜਿੱਥੇ ਇਹ ਗੱਲਾਂ ਛੋਟੀ ਛੋਟੀ ਕੋਸ਼ਿਸ਼ ਖੇਤੀ ਨੂੰ ਲਾਹੇਵੰਦ ਬਣਾ ਸਕਦੀ ਹੈ, ਉਸ ਮੇਲੇ ਦਾ ਮਕਸਦ ਕੀ ਸੀ ਤੇ ਉਹ ਕਿੰਨਾ ਕੁ ਸਫਲ ਹੁੰਦਾ ਦਿਖਾਈ ਦਿੰਦਾ, ਉੱਥੇ ਕੀ ਕੀ ਹੁੰਦਾ?
ਮੇਲੇ ਦਾ ਮੇਲੇ ਦਾ ਮਕਸਦ ਬਹੁਤ ਸ਼ਾਨਦਾਰ ਇਸ ਕਰਕੇ ਰਿਹਾ, ਮੇਲਾ ਪੂਰੇ ਪੰਜਾਬ 'ਚ ਚਰਚਾ ਦਾ ਵਿਸ਼ਾ ਰਿਹਾ। ਮੇਲਾ ਜਾਗਦੇ ਜੁਗਨੂਆਂ ਦਾ ਇੱਕ ਆਪਣੇ ਆਪ 'ਚ ਨਾਮ ਬਹੁਤ ਵੱਡਾ ਹੈਗਾ ਸੀ। ਉਹਦਾ ਕਾਰਨ ਇਹੀ ਸੀ ਕਿ ਜਿੱਥੇ ਅਸੀਂ ਕਿਸਾਨ, ਉਹ ਉਦਮੀ ਕਿਸਾਨ ਜਿਹੜੇ ਨਵੇਂ-ਨਵੇਂ ਉੱਦਮ ਕਰ ਰਹੇ ਆ, ਨਵੇਂ-ਨਵੇਂ ਐਕਸਪੈਰੀਮੈਂਟ ਕਰ ਰਹੇ ਆ ਖੇਤੀ ਦੇ ਉੱਤੇ, ਨਵੀਆਂ ਚੀਜ਼ਾਂ ਪੈਦਾ ਕਰ ਰਹੇ ਆ, ਤਾਂ ਉਹਨੂੰ ਵਧੀਆ ਲਿਫਾਫਿਆਂ 'ਚ ਜਾਂ ਵਧੀਆ ਪੈਕਿੰਗਾਂ 'ਚ ਪੈਕ ਕਰਕੇ ਉਹ ਬਾਜ਼ਾਰ ਤੱਕ ਲੈ ਕੇ ਆਉਣਾ ਚਾਹੁੰਦੇ ਆ, ਉਹਨਾਂ ਲਈ ਇੱਕ ਪਲੇਟਫਾਰਮ ਮੁਹੱਈਆ ਕਰਦਾ। ਉਹਦੇ ਨਾਲ ਨਾਲ ਜਿਹੜਾ ਹੁਣ ਦਾ ਖੇਤੀ ਮਾਡਲ ਹੈ ਜਾਂ ਨਵਾਂ ਖੇਤੀ ਮਾਡਲ ਕੀ ਹੋਣਾ ਚਾਹੀਦਾ, ਸਾਡੀ ਰਸੋਈ ਕਿੱਦਾਂ ਦੀ ਹੋਣੀ ਚਾਹੀਦੀ ਹੈ, ਰਸੋਈ 'ਚ ਤੰਦਰੁਸਤੀ ਕਿਵੇਂ ਆਵੇ ਸਾਡੀ 'ਚ, ਜਾਂ ਸਾਡੇ ਖਾਣ ਪੀਣ ਦਾ ਮੁਹਾਂਦਰਾ ਜਾਂ ਸਾਡੀ ਰਸੋਈ ਦਾ ਮੁਹਾਂਦਰਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਪੂਰੇ ਪੂਰੇ ਕਨਸੈਪਟ 'ਤੇ ਉਸ ਮੇਲੇ ਨੇ ਜਿਹੜਾ ਹੈ ਲੋਕਾਂ ਨੂੰ ਜਿਹੜਾ ਰੌਸ਼ਨੀ ਦੇਣ ਦਾ ਕੰਮ ਹੈ ਜਿਹੜਾ ਕੀਤਾ। ਕਿਉਂਕਿ ਅਸੀਂ ਉਹਦੇ 'ਚ ਕੀ ਕਰਦੇ ਹੈਗੇ ਹਾਂ, ਖੇਤੀ ਸੰਵਾਦ ਕਰਦੇ ਹਾਂ, ਰੂਬਰੂ ਕਰਦੇ ਹਾਂ, ਚਰਚਾ ਛੇੜਦੇ ਹੈਗੇ ਹਾਂ, ਕਿਸਾਨੀ ਸੰਵਾਦ ਹੁੰਦੇ ਆ ਬਕਾਇਦਾ। ਉਹਦੇ ਨਾਲ ਨਾਲ ਚੰਗੇ ਚੰਗੇ ਗਾਇਕਾਂ ਦੇ ਜਿਹੜੇ ਚੰਗਾ ਕੁਛ ਪਰੋਸ ਰਹੇ ਨੇ ਸਾਡੇ ਲੋਕਾਂ ਨੂੰ, ਉਹਨਾਂ ਦੇ ਰੂਬਰੂ, ਉਹਦੇ ਨਾਲ ਨਾਲ ਜਿਹੜਾ ਹੈਗਾ ਕਵੀ ਦਰਬਾਰ, ਹਰ ਉਹ ਅਸੀਂ ਰੰਗ ਉਸ ਮੇਲੇ 'ਚ ਦੇਣ ਦਾ ਕੋਸ਼ਿਸ਼ ਕਰਦੇ ਹਾਂ ਜਿਹੜਾ ਸਾਡੀ ਵਿਰਾਸਤ ਨਾਲ ਜੁੜਿਆ ਹੋਇਆ। ਇੱਕ ਖਾਸ ਗੱਲ ਇਹ ਹੁੰਦੀ ਹੈ ਕਿ ਉਸ ਮੇਲੇ ਵਿੱਚ ਕੋਈ ਵੀ ਫਾਸਟ ਫੂਡ ਨਹੀਂ ਹੁੰਦਾ ਕਿਸੇ ਵੀ ਤਰ੍ਹਾਂ ਦਾ। ਸਾਡੇ ਪੁਰਾਤਨ ਖਾਣੇ ਹੁੰਦੇ ਆ, ਭਾਵੇਂ ਭੂਤ ਪਿੰਨਿਆਂ ਦੀ ਗੱਲ ਹੋਵੇ, ਭਾਵੇਂ ਖਿਚੜੀ ਦੀ ਹੋਵੇ, ਭਾਵੇਂ ਕੋਧਰੇ ਕੰਗਣੀ ਜਾਂ ਰਾਗੀ ਦੀ ਗੱਲ, ਮੂਲ ਅਨਾਜਾਂ ਦੀ ਗੱਲ ਹੋਵੇ, ਤੇ ਭਾਵੇਂ ਜਿਹੜੀਆਂ ਪੁਰਾਤਨ ਸਾਡੀਆਂ ਔਰਤਾਂ ਹੱਥਾਂ ਨਾਲ ਬੁਣਦੀਆਂ ਸੀ ਚੀਜ਼ਾਂ, ਉਹਨਾਂ ਦੀ ਗੱਲ ਹੋਵੇ, ਤਾਂ ਉਹ ਮੇਲੇ ਨੇ ਇੱਕ ਮਤਲਬ ਇੱਕ ਨਵਾਂ ਰੂਪ ਸਿਰਜਿਆ ਹੈਗਾ। ਅਸੀਂ ਚਾਹੁੰਦੇ ਹਾਂ ਕਿ ਉਹ ਮੇਲਾ ਪੰਜਾਬ ਦੇ ਹਰ ਸ਼ਹਿਰ ਤੱਕ, ਹਰ ਕੋਨੇ ਤੱਕ ਜਾਵੇ, ਅਸੀਂ ਉਹਦੇ ਲਈ ਕਰ ਰਹੇ ਹਾਂ। ਪਰ ਉਹਦੇ ਨਾਲ ਨਾਲ ਸਾਨੂੰ ਜਿਹੜੇ ਅਸੀਂ ਖੇਤੀ ਸੰਵਾਦ ਕਰਦੇ ਹਾਂ, ਸਾਨੂੰ ਨਵੇਂ ਉਸ ਖਿੱਤੇ ਦੇ ਵਿੱਚੋਂ ਨਵੇਂ ਕਿਸਾਨ ਵੀ ਪੈਦਾ ਕਰਨੇ ਪੈਣਗੇ ਜਿਹੜੇ ਆਪਦੀ ਇੰਟੀਗ੍ਰੇਟਡ ਫਾਰਮਿੰਗ ਕਰਨ, ਜਿਹਦੇ ਖੇਤ ਦੇ ਵਿੱਚ ਪਸ਼ੂ ਧਨ ਵੀ ਹੋਵੇ, ਜਿਹਦੇ ਖੇਤ ਦੇ ਵਿੱਚ ਵੱਖ-ਵੱਖ ਫਸਲਾਂ ਵੀ ਹੋਣ, ਜਿਹਦੇ ਵਿੱਚ ਉਹ ਸਾਰੇ ਘਰ ਦਾ ਜਿਹਦੇ ਜਿੱਥੇ ਉਹ ਆਪ ਨਿਰਭਰ ਹੋਵੇ, ਉੱਥੇ ਆਪਣੇ ਆਲੇ ਦੁਆਲੇ ਦੇ ਖਿੱਤੇ ਨੂੰ ਜਿਹੜੇ ਉਹਦੇ ਨਾਲ ਬੈਠੇ ਕਿਸਾਨ ਹੈ ਉਹਨਾਂ ਲਈ ਸੁਨੇਹਾ ਵੀ ਦੇਵੇ ਕਿ ਆਹ ਵੀ ਚੀਜ਼ ਪੈਦਾ ਕੀਤੀ ਜਾ ਸਕਦੀ ਹੈ, ਆਹ ਵੀ ਇੱਕ ਨਵਾਂ ਜੀਵਨ ਹੈਗਾ। ਤੁਸੀਂ ਜੇ ਮੰਨ ਕੇ ਚੱਲੋ, ਮੈਂ ਅਸੀਂ ਉਹ ਜੇ ਕਹਿੰਦੇ ਆ ਕਿ ਜੇ ਤੁਸੀਂ ਇੱਕ ਖੇਤ ਦੇ ਵਿੱਚੋਂ ਝੋਨਾ ਪੈਦਾ ਕਰਨ ਨਾਲ ਜਿਹੜਾ ਫਸਲ ਉਗਾ ਲੈਂਦੇ ਹੋ, ਜੇ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਜਾਂ ਲੱਖ ਰੁਪਈਆ ਪੈਦਾ ਕਰ ਲਿਆ, ਜੇ ਉਹ ਲੱਖ ਦਾ ਲੱਖ ਤੁਹਾਡਾ ਹਸਪਤਾਲਾਂ 'ਚ ਹੀ ਚਲਾ ਜਾਣਾ ਹੈਗਾ, ਤਾਂ ਫਿਰ ਤੁਹਾਨੂੰ ਉਸ ਕਮਾਈ ਦਾ ਫਾਇਦਾ ਦੱਸੋ ਕੀ ਹੈਗਾ। ਇੱਕ ਪਾਸੇ ਉਹ ਖੇਤੀ ਕਰੋਗੇ ਤੁਸੀਂ ਜਿਹੜੀ ਤੁਹਾਨੂੰ ਵੀ ਤੰਦਰੁਸਤੀ ਦੇਊ, ਸੁਸਾਇਟੀ ਨੂੰ ਵੀ ਤੰਦਰੁਸਤੀ ਦੇਊ, ਉਹਦੇ ਨਾਲ ਨਾਲ ਤੁਹਾਨੂੰ ਮਾਨਸਿਕ ਤੌਰ ਤੇ ਖੁਸ਼ੀ ਵੀ ਦੇਊ ਵੀ ਜਿਹੜੀ ਚੀਜ਼ ਅਸੀਂ ਕੀਤੀ ਕਿਸੇ ਨਾਲ ਠੱਗੀ ਠੋਰੀ ਨਹੀਂ, ਧੋਖਾ ਧੜੀ ਨਹੀਂ ਹੈਗੀ। ਇੱਕ ਗੱਲ ਜਿਹੜੀ ਸੰਦੀਪ ਮੈਂ ਕਰਨੀ ਚਾਹੁੰਦਾ ਕਿ ਪੰਜਾਬ ਦਾ ਕਿਸਾਨ ਇੱਕ ਸਿਰ ਮਤਲਬ ਆ ਇਸ ਟਾਈਮ ਦੇ ਉੱਤੇ ਇੱਕ ਸਿਸਟਮ ਨੇ ਇੱਕ ਜਿਹੜਾ ਜਿਹੜਾ ਉਹਦੇ ਮਨ 'ਚ ਵਸਾਈ ਹੋਈ ਗੱਲ ਹੈ ਕਿ ਖੇਤੀ ਘਾਟੇ ਵਾਲਾ ਧੰਦਾ ਹੈ, ਖੇਤੀ ਤਾਂ ਲਾਹੇਵੰਦ ਧੰਦਾ ਹੀ ਨਹੀਂ ਰਹੀ। ਅਸੀਂ ਸਾਡੇ ਮੇਲੇ ਦਾ ਮੰਨਣਾ ਹੈ, ਸਾਡੀ ਟੀਮ ਦਾ ਮੰਨਣਾ ਹੈਗਾ ਕਿ ਮੇਲੀ ਜਿਹੜੀ ਖੇਤੀ ਹੈ ਕਦੇ ਘਾਟੇ ਵਾਲਾ ਧੰਦਾ ਨਹੀਂ ਹੁੰਦੀ। ਨਾ ਖੇਤੀ ਪਹਿਲਾਂ ਘਾਟੇ ਵਾਲਾ ਧੰਦਾ ਸੀ, ਨਾ ਅੱਜ ਹੈ, ਨਾ ਭਵਿੱਖ 'ਚ ਹੋਣੀ ਹੈ, ਕਿਉਂਕਿ ਜੇ ਖੇਤੀ ਘਾਟੇ ਵਾਲਾ ਧੰਦਾ ਹੁੰਦੀ ਤਾਂ ਕਾਰਪੋਰੇਟ ਦੀ ਨਿਗਾਹ ਜਿਹੜੀ ਉਹ ਖੇਤਾਂ ਤੇ ਨਹੀਂ ਹੋਣੀ ਸੀ ਸਾਡੇ ਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕੁੱਲ ਕੱਚਾ ਮਾਲ ਜਿਹੜਾ ਧਰਤੀ 'ਚੋਂ ਪੈਦਾ ਹੋਣਾ ਹੈ ਉਹਨੇ ਹੀ ਜਿਹੜੀ ਜਿਹੜੀ ਪਾਪੂਲੇਸ਼ਨ ਦਾ ਢਿੱਡ ਭਰਨਾ ਹੈਗਾ, ਤੇ ਉਹ ਢਿੱਡ ਭਰਨ ਵਾਸਤੇ ਉਹ ਆਪ ਮੁਨਾਫੇ ਨੂੰ ਵੱਡਾ ਕਰਨ ਵਾਸਤੇ ਉਹ ਲੜਾਈ ਲੜ ਰਹੀ ਹੈ ਕਾਰਪੋਰੇਟ। ਤਾਂ ਮੈਂ ਸਮਝਦਾ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਉਹਨਾਂ ਕਿਸਾਨ ਧਿਰਾਂ ਨੂੰ ਜਿਹੜੀਆਂ ਸੱਚਮੁੱਚ ਸੁਹਿਰਦ ਨੇ, ਜਿਹੜੀਆਂ ਚਾਹੁੰਦੀਆਂ ਕਿ ਕਿਸਾਨ ਬਚਣਾ ਚਾਹੀਦਾ, ਕਿਸਾਨੀ ਬਚਣੀ ਚਾਹੀਦੀ ਹੈ, ਸਰਕਾਰਾਂ ਤੇ ਇੱਕ ਐਸੇ ਮਾਡਲ ਦੀ ਲੋੜ ਹੈਗੀ, ਇਸ ਇਸ ਖੇਤੀ ਇਸ ਤਰ੍ਹਾਂ ਦੀ ਖੇਤੀ ਨੀਤੀ ਦੀ ਲੋੜ ਹੈਗੀ ਹੈ ਜਿਹੜੀ ਪੰਜਾਬ ਦੇ ਵਿੱਚ ਪਿੰਡ-ਪਿੰਡ ਖੇਤੀ ਬੀਜ ਦੇ ਜਿਹੜੇ ਭੰਡਾਰ ਹੋਣ, ਮਤਲਬ ਬੈਂਕ ਹੋਣ, ਖਾਸ ਕਰਕੇ ਕਿਸਾਨ ਦਾ ਪੁੱਤ ਜਾਵੇ ਉੱਥੋਂ ਉਸ ਤਰ੍ਹਾਂ ਦੇ ਬੀਜ ਲੈ ਕੇ ਆਵੇ ਜਿਹੜੇ ਚੰਗੀਆਂ ਚੀਜ਼ਾਂ ਵਾਲੇ ਬੀਜ ਹੋਣ, ਮਤਲਬ ਉਸ ਤਰ੍ਹਾਂ ਦੀ ਖੇਤੀ ਦਾ ਮਾਡਲ ਹੋਵੇ ਕਿ ਉਹਨੂੰ ਸੰਦ ਮੰਗਿਆ ਉਧਾਰਾ ਮਿਲ ਜਾਂਦਾ ਹੋਵੇ। ਜਿਹੜੀ ਅਸੀਂ ਬੀੜੀ ਦੀ ਖੇਤੀ ਕਹਿੰਦੇ, ਸਾਂਝੀ ਖੇਤੀ ਕਹਿੰਦੇ ਸੀ, ਕਿਸਾਨ ਧਿਰਾਂ ਨੂੰ ਇੱਕ ਹੰਭਲਾ ਮਾਰਨ ਦੀ ਲੋੜ ਹੈ, ਇਸ ਤਰ੍ਹਾਂ ਦੇ ਕਿਸਾਨੀ ਸੰਵਾਦ ਰਚਾਉਣ ਦੀ ਲੋੜ ਹੈਗੀ ਹੈ ਬੈਠ ਕੇ ਇੱਕ, ਤਾਂ ਕਿ ਇੱਕ ਨਵਾਂ ਸੋਲਿਊਸ਼ਨ ਲੱਭ ਕੇ ਅਸੀਂ ਕਾਰਪੋਰੇਟ ਦੇ ਬਰਾਬਰ ਦੀ ਖੇਤੀ ਦਾ ਜਿਹੜਾ ਉਸਾਰ ਹੈ ਅਸੀਂ ਵੇਖ ਸਕੀਏ ਆਉਣ ਵਾਲੇ ਟਾਈਮ 'ਚ, ਤੇ ਸਾਡੀਆਂ ਪੀੜ੍ਹੀਆਂ ਵਿਦੇਸ਼ਾਂ ਨੂੰ ਭੱਜਣ ਦੀ ਬਜਾਏ ਉਹਨਾਂ ਨੂੰ ਖੇਤਾਂ 'ਚ ਆਪਣਾ ਭਵਿੱਖ ਨਜ਼ਰ ਆਉਂਦਾ ਹੋਵੇ ਕਿ ਅਸੀਂ ਇੱਥੇ ਰਹਿ ਕੇ ਵੀ ਉਹੀ ਕਮਾਈ ਜਿਹੜੀ ਉੱਧਰ ਜਾ ਕੇ ਅਸੀਂ ਕੰਮ ਕਰਦੇ ਹਾਂ, ਉਹ ਇੱਥੇ ਵੀ ਉਨੀ ਮਿਹਨਤ ਕਰਕੇ ਸਾਡਾ ਮੁੱਲ ਹੈ ਜਿਹੜਾ ਪੈ ਸਕਦਾ, ਗੁਜ਼ਾਰਾ ਹੋ ਸਕਦਾ।
ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ।
ਤਾਂ ਇਹ ਸਨ ਸਾਡੇ ਨਾਲ ਉਹ ਕਿਸਾਨ ਜਗਤਾਰ ਸਿੰਘ, ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਰੌਣਕ ਵੀ ਲਾਈ ਹੈ ਔਰ ਇੱਕ ਉਮੀਦ ਵੀ ਜਗਾਈ ਹੈ ਕਿ ਖੇਤੀ ਜੇਕਰ ਕਰਨ ਦਾ ਢੰਗ ਤਰੀਕਾ ਸਹੀ ਹੋਵੇ, ਨੀਤੀ ਕਿਵੇਂ ਬਦਲਣੀ ਹੈ ਉਸ ਦੇ ਉੱਤੇ ਗੱਲਬਾਤ ਹੋਵੇ, ਤਾਂ ਉਸ ਨਾਲ ਬਹੁਤ ਕੁਝ ਕੀਤਾ ਜਾ ਸਕਦਾ ਹੈ, ਕਿਸਾਨੀ ਨੂੰ ਮੁੜ ਤੋਂ ਖੁਸ਼ਹਾਲੀ ਦੇ ਵੱਲ ਵਧਾਇਆ ਜਾ ਸਕਦਾ ਹੈ। ਜਿਹੜੇ ਅੱਜ ਪਾਸੇ ਸਾਰੇ ਪਾਸੇ ਹਨੇਰੇ ਵਾਲਾ ਆਲਮ ਛਾਇਆ ਹੋਇਆ, ਉਸ ਤੋਂ ਬਚਿਆ ਵੀ ਜਾ ਸਕਦਾ ਹੈ। ਇਹਨਾਂ ਦਾ ਆਪਣੇ ਪੱਧਰ ਦੇ ਉੱਤੇ ਖੇਤੀ ਕਰਨ ਦਾ ਤੁਹਾਨੂੰ ਢੰਗ ਕਿਵੇਂ ਲੱਗਿਆ ਔਰ ਇਸ ਤੋਂ ਇਲਾਵਾ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਇਹਨਾਂ ਨਾਲ ਤੁਸੀਂ ਕਿੰਨੀ ਕੁ ਸਹਿਮਤੀ ਰੱਖਦੇ ਹੋ? ਆਪਣੀ ਆਪਣੇ ਸੁਝਾਅ ਤੇ ਆਪਣੀ ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਇਹਨਾਂ ਖੇਤਾਂ ਤੋਂ ਹੀ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Bathinda.